ਮੈਂ ਤਾਂ ਘਰੇ ਰਿਆ ਮੈਨੂੰ ਘਰੇ ਕੀ ਕੀ ਪੀਸਦੇ ਹੁੰਦੇ ਸਾਡੀ ਭਾਬੀ ਨੂੰ ਨਹੀਂ ਪਤਾ ਕੀ ਪੀਸਦਾ ਹੁੰਦਾ ਸੀਗਾ ਹੁਣ ਮੇਰਾ ਜੂ ਨੂੰ ਨਾ ਖਲਾਵੋ ਸਾਡੇ ਪਰਿਵਾਰ ਚ ਕੋਈ ਕੈਂਪੇਨ ਚ ਨਹੀਂ ਗਿਆ ਕਿਉਂਕਿ ਸਰਬਜੀਤੀ ਕਿਸ ਨਾਲ ਬਣਦੀ ਨਹੀਂ ਬਈ ਇਹਦੇ ਇਹਦੇ ਸੋਹਰੇ ਬਸ ਅੱਛੇ ਖਾਲਸਾ ਲਾਇਆ ਦਾੜੀ ਅਸੀਂ ਰੰਗਦੇ ਆਂ ਅੱਖਾਂ ਸਾਡੀਆਂ ਨਹੀਂ ਖੁੱਲਦੀਆਂ ਝੂਲਦੇ ਅਸੀਂ ਹੁਣ ਨਿਆ ਹੱਕ ਤੁਸੀਂ ਦੂਜੇ ਦਾ ਮਾਰਦੇ ਹੋ ਕਾਹਦੇ ਖਾਲਸੇ ਆਂ ਕੋ ਟੈਸਟ ਕਰਾਇਆ ਜਾਵੇ ਪਤਾ ਲੱਗ ਜੂਗਾ ਵੀ ਕੀ ਜਾਂਦਾ ਸ਼ਰੀਰ ਚ ਜਿਹੜਾ ਬੰਦਾ ਹੋਸ਼ ਚ ਨਹੀਂ ਰਹਿੰਦਾ ਉਹ ਲੈਗਸੀ ਨੂੰ ਕੀ ਸਮਝੂਗਾ ਇੱਕ ਮਹੀਨਾ ਭੈਣ ਨੂੰ ਖਲਾ ਨਹੀਂ ਸਕੇ ਇੱਕ ਮਹੀਨੇ ਚ ਇਹਨੇ ਭੈਣ ਤੇ ਹੱਥ ਚੱਕ ਕੇ ਭੈਣ ਨੂੰ ਬਾਹਰ ਕੱਢਿਆ ਚਾਚਾ ਹੀ ਨਹੀਂ ਮੈਨੂੰ ਪਾਲਿਆ ਮੈਂ ਆਪਣੇ ਚਾਚਾ ਜੀ ਦੇ ਘਰੇ ਰਿਆਂ ਚਾਚਾ ਚਾਚੀ ਨੇ ਮੈਨੂੰ ਛੋਟੇ ਹੁੰਦਿਆਂ ਪਾਲਿਆ ਉਸ ਤੇ ਵੀ ਨੇ ਹੱਥ ਚੱਕਿਆ ਇਹ ਤਾਂ ਇਹਦਾ ਭਰਾ ਭੈਣ ਦਾ ਹੱਕ ਮਾਰ ਰਿਹਾ ਤੇ ਫੇਰ ਗੋਲ ਕਾ ਨਹੀਂ ਇਹ ਖਾਣਗੇ ਇਹਨਾਂ ਦੀ ਸਿਰੇ ਸਾਫ ਕਾਇੀ ਹੋਈ ਹੈ ਹਨਾ ਤੁਸੀਂ ਇਹਨਾਂ ਦਾ ਕਰਾਓ ਜੀ ਵੀਡੀਓ ਤੁਸੀਂ ਦੇਖੋ ਇਹ ਲੱਗਦੇ ਨਹੀਂ ਇਹਨਾਂ ਨੇ ਕਿਤੇ ਅੱਖਾਂ ਦੇਖੋ ਅੱਖਾਂ ਦੇਖੋ ਨਾ ਕਿਵੇਂ ਹੁੰਦੀਆਂ ਹਨ ਨਾ ਇਹਨੇ ਸਵਾਏ ਇੱਕ ਦਿਨ ਕੌਮ ਤੋਂ ਮੰਗਣ ਤੋਂ ਇਹਨੇ ਕੋਈ ਐਨ ਆਰ ਆਈ ਨਹੀਂ ਛੱਡਿਆ ਜੀ ਜਿਸ ਤੋਂ ਉਹਨੇ ਪੈਸੇ ਨਾ ਮੰਗੇ ਹੁਣ ਸਿੱਧਾ ਕਿ ਇਹਦੇ ਬੱਚਿਆਂ ਦੀ ਬਾਹਰੋਂ ਫੀਸ ਆਂਦੀ ਰਹੀ ਜਿਹੜਾ ਬੰਦਾ ਆਪਣੇ ਬੱਚੇ ਦੀ ਸਕੂਲ ਦੀ ਫੀਸ ਨਹੀਂ ਦੇ ਸਕਦਾ ਉਹ ਕੌਮ ਨੂੰ ਕੀ ਦੇ ਦੂਗਾ ਜੀ ਪਹਿਲਾਂ ਇਹ ਤਾਂ ਰੱਜ ਜਾਣਾ ਆਪਣਾ ਇਹਨੇ ਚਾਚਾ ਜੀ ਨੂੰ ਫੋਨ ਕਰਕੇ ਗਾਲਾਂ ਧਮਕੀਆਂ ਦਿੱਤੀਆਂ ਕਿ ਦੱਸੀ ਨੂੰ ਕਹੇ ਇੱਥੋਂ ਚੱਲ ਜਾ ਨਹੀਂ ਤਾਂ ਤੇਰੇ ਤੇ ਮੈਂ ਪਰਚਾ ਕਰਾਉਂਗਾ ਤੂੰ ਮੇਰੀ ਜਨਾਨੀ ਤੇ ਹੱਥ ਪਾਇਆ ਕੋ ਆਪਣਾ ਜਮਾਨਤੀ ਤਿਆਰ ਰੱਖੇ ਇਹਦੇ ਟਰੱਕ ਸੜ ਜਾਣੇ ਆਸਟ੍ਰੇਲੀਆ ਖੜੇ ਖੜੇ ਇਹ ਮੇਕੋ ਰਿਕਾਰਡਿੰਗ ਪਈ ਹੈ ਜੀ ਜੋ ਕਿਸੇ ਨੂੰ ਸ਼ੱਕ ਹੋਵੇ ਤਾਂ ਮੈਂ ਦੇ ਸਕਦਾ ਨੋ ਪ੍ਰੋਬਲਮ ਸਤਿ ਸ਼੍ਰੀ ਅਕਾਲ ਸਵਾਗਤ ਹੈ ਸਾਰੇ ਖੀ ਦਰਸ਼ਕਾਂ ਦਾ ਲਗਾਤਾਰ ਇੱਕ ਮਸਲਾ ਬਹੁਤ ਚਰਚਾ ਦੇ ਵਿੱਚ ਹੈ ਬੀਤੇ ਦਿਨਾਂ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਹੁਣਾਂ ਨੂੰ ਲੈ ਕੇ ਇੱਕ ਇੰਟਰਵਿਊ ਚੈਨਲ ਤੇ ਉੱਤੇ ਕਰਦੇ ਆਂ ਉਸ ਇੰਟਰਵਿਊ ਤੋਂ ਬਾਅਦ ਬਹੁਤ ਸਵਾਲ ਖੜੇ ਹੋਏ ਕਿਹਾ ਜਾਂਦਾ ਹੈ ਕਿ ਸਰਬਜੀਤ ਸਿੰਘ ਖਾਲਸਾ ਦੀ ਆਪਣੇ ਪਰਿਵਾਰ ਦੇ ਨਾਲ ਨਹੀਂ ਬਣ ਰਹੀ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਇੱਕ ਜਿਹੜਾ ਧੱਕਾ ਇਹ ਕੀਤਾ ਹੈ ਇਸ ਨੂੰ ਲੈ ਕੇ ਉਹਨਾਂ ਦੇ ਭਰਾ ਜਸਵਿੰਦਰ ਸਿੰਘ ਮਲਵਾ ਹੁਣਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਜ਼ਰੀਏ ਸਾਡੇ ਤੱਕ ਪਹੁੰਚti ਹੈ ਜਦੋਂ ਉਸ ਤੇ ਬਾਰੇ ਚਰਚਾ ਕਰਦੇ ਆਂ ਤਾਂ ਇਹ ਸੁਭਾਵਿਕ ਹੈ ਕਿ ਜਸਵਿੰਦਰ ਸਿੰਘ ਮਲਵਾ ਨਾਲ ਗੱਲਬਾਤ ਹੋਣੀ ਜ਼ਰੂਰੀ ਹੈ ਗੱਲਬਾਤ ਕਰਾਂਗੇ ਸਾਡੇ ਨਾਲ ਸ਼ਹੀਦ ਭਾਈ ਬੈਂਸ ਸਿੰਘ ਦੇ ਛੋਟੇ ਸੁਪੁੱਤਰ ਜਸਵਿੰਦਰ ਸਿੰਘ ਮਲਵਾ ਮੌਜੂਦ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ ਸ਼ਹੀਦ ਦਾ ਪਰਿਵਾਰ ਹੈ ਪਹਿਲਾਂ ਤਾਂ ਇਹ ਸਪਸ਼ਟ ਕਰ ਲਈਏ ਤੁਹਾਡੇ ਤੁ ਸਰਬਜੀਤ ਸਿੰਘ ਰਿਸ਼ਤੇ ਚ ਤੁਹਾਡੇ ਵੱਡੇ ਭਰਾ ਲੱਗਦੇ ਨੇ ਹਾਂਜੀ ਉਹ ਮੇਰੇ ਸਗੇ ਵੱਡੇ ਬ੍ਰਦਰ ਨੇ ਹਾਂਜੀ ਰੀਅਲ ਬ੍ਰਦਰ ਹੈ ਜਿਸਵਿੰਦਰ ਜੀ ਬਹੁਤ ਤਰ੍ਹਾਂ ਦੀਆਂ ਗੱਲਾਂ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਜਿਕੇ ਸਾਡੇ ਤੱਕ ਪਹੁੰਚੀਆਂ ਜਾਂ ਬਹੁਤ ਸਾਰੀਆਂ ਗੱਲਾਂ ਛੜੀਆਂ ਬੀਤੇ ਦਿਨਾਂ ਦੇ ਵਿੱਚ ਇੱਕ ਢਾਡੀ ਦੇ ਵੱਲੋਂ ਬਹੁਤ ਸਾਰੇ ਇਲਜ਼ਾਮ ਲਾਏ ਗਏ ਕਿ ਸਰਬਜੀਤ ਸਿੰਘ ਜਿਹੜਾ ਆਪਣੇ ਪਰਿਵਾਰ ਦਾ ਵਾਧਾ ਕਰਨ ਦੇ ਪਾਸੇ ਤੁਰੇ ਨੇ ਕੌਮ ਦਾ ਕੋਈ ਵੀ ਉਹਨਾਂ ਨੇ ਸਵਾਰਨਾ ਨਹੀਂ ਨਾ ਨੋਤ ਸਬਰਨਾ ਉਸ ਤੋਂ ਬਾਅਦ ਇੱਕ ਤੁਹਾਡੀ ਵੀਡੀਓ ਸਾਡੇ ਤੱਕ ਪਹੁੰਚ ਗਈ ਹੈ ਜਿੱਦੇ ਤੁਸੀਂ ਕਹਿੰਦੇ ਹੋ ਕਿ ਉਹ ਗੱਲ ਬਿਲਕੁਲ ਸਹੀ ਹੈ ਤੁਹਾਡੇ ਨਾਲ ਸਰਬਜੀਤ ਸਿੰਘ ਹੁਣਾਂ ਦਾ ਪਰਿਵਾਰਕ ਤੌਰ ਤੇ ਉੱਤੇ ਕੋਈ ਰੌਲਾ ਚੱਲ ਰਿਹਾ ਹੈ ਜੀ ਪਰਿਵਾਰਕ ਪਰਿਵਾਰਕ ਤੌਰ ਤੇ ਇੱਕ ਹੈਗਾ ਜੀ ਥੋੜਾ ਮਸਲਾ ਹੈਗਾ ਜਿਹੜੀ ਸਾਡੇ ਮਾਤਾ ਜੀ ਦੀ ਕੋਠੀ ਹੈ ਨਾ ਜਿਹੜੀ ਸਾਨੂੰ ਵਿਰਾਸਤ ਚ ਮਿਲੀ ਹੈ ਉਹ ਬੀਬੀ ਬੁੰਗਰ ਖਾਲਸਾ ਨੇ ਬਣਾਈ ਸੀ ਤੇ ਉਹ ਵਿਰਾਸਤ ਸਾਨੂੰ ਕਿੰਨਾਂ ਨੂੰ ਮਿਲੀ ਹੈ ਸਰਪਜੀਤ ਸਿੰਘ ਉਹਦਾ ਲੀਗਲ ਓਨਰ ਹੈ ਜਸਵਿੰਦਰ ਸਿੰਘ ਯਾਨੀ ਕਿ ਮੈਂ ਲੀਗਲ ਓਨਰ ਆ ਮੇਰੀ ਭੈਣ ਸਭ ਤੋਂ ਵੱਡੀ ਅਮਰਤਕੌਰ ਅਸੀਂ ਤਿੰਨੇ ਲੀਗਲ ਓਨਰ ਆ ਸਾਡੇ ਨਾਮ ਤੇ ਆ ਤੇ ਹੁਣ ਭੈਣ ਜੀ ਦਾ ਵਿਆਹ ਕਰਾ ਕੇ ਆਪਣੇ ਚਲੇ ਗਏ ਆਪਣੇ ਘਰੇ ਚਲੇ ਗਏ 2008 ਦਾ ਮੈਂ ਆਸਟ੍ਰੇਲੀਆ ਆ ਗਿਆ ਤੇ ਇਹਨਾਂ ਨੂੰ ਕੋਠੇ ਜੀ ਸੌਪ ਗਏ ਕਿ ਚਲੋ ਹਨਾ ਭਰਾ ਰਹਿੰਦਾ ਰਹੀ ਜਵੇ ਹਨਾ ਤੇ ਉਸ ਤੋਂ ਬਾਅਦ ਜੀ ਇਹ ਹੁਣ ਆਪਣਾ ਕਬਜ਼ਾ ਕਰਕੇ ਬੈਠ ਗਏ ਹੁਣ ਕਹਿੰਦੇ ਤੁਸੀਂ ਬੜੋਂਗੇ ਤਾਂ ਮੈਂ ਤੁਹਾਡੇ ਪਰਚਾ ਕਰਾਉਂਗਾ ਗਾਲਾਂ ਕੱਢਦੇ ਆ ਇਹਨਾਂ ਨੇ ਸਾਡੇ ਚਾਚਾ ਜੀ ਨੂੰ ਭਗਤ ਸਿੰਘ ਨੂੰ ਫੋਨ ਕੀਤਾ ਸੀਗਾ ਮਈ ਦੇ ਮਹੀਨੇ 'ਚ ਤੇ ਜਦੋਂ ਮੈਂ ਇੰਡੀਆ ਗਿਆ ਸੀ ਮੈਂ ਇੰਡੀਆ ਘਰੇ ਜਾਣ ਲੱਗਾ ਤੇ ਸਾਡੀ ਭਾਬੀ ਸੰਦੀਪ ਕੌਰ ਜਿਹੜੇ ਅੱਜਕੱਲ ਬੜੇ ਇੰਟਰਵਿਊ ਦੇ ਰਹੇ ਨੇ ਉਹਨਾਂ ਨੇ ਕੁੰਡੀਆਂ ਲਾ ਲੀਆਂ ਤੇ ਫਿਰ ਜਦ ਮੈਂ ਔਰ ਮੇਰੇ ਚਾਚਾ ਜੀ ਘਰੇ ਗਏ ਤੇ ਇਹਨੇ ਚਾਚਾ ਜੀ ਨੂੰ ਫੋਨ ਕਰਕੇ ਗਾਲਾਂ ਬਤੰਕੀਆਂ ਦਿੱਤੀਆਂ ਕਿ ਜੱਸੀ ਨੂੰ ਕਹਿਆ ਇੱਥੋਂ ਚੱਲ ਜਾ ਨਹੀਂ ਤਾਂ ਤੇਰੇ ਤੇ ਮੈਂ ਪਰਚਾ ਕਰਾਉਂਗਾ ਤੂੰ ਮੇਰੀ ਜਨਾਨੀ ਤੇ ਹੱਥ ਪਾਇਆ ਤੇ ਇਹਨੂੰ ਕਹੋ ਆਪਣਾ ਜਮਾਨ ਤੇ ਤਿਆਰ ਰੱਖੇ ਇਹਦੇ ਟਰੱਕ ਸੜ ਜਾਣੇ ਆਸਟ੍ਰੇਲੀਆ ਖੜੇ ਖੜੇ ਇਹ ਮੇਕੋ ਰਿਕਾਰਡਿੰਗ ਪਈ ਹੈ ਜੀ ਜੇ ਕਿਸ ਨੂੰ ਸ਼ੱਕ ਹੋਵੇ ਤਾਂ ਮੈਂ ਦੇ ਸਕਦਾ ਨੋ ਪ੍ਰੋਬਲਮ ਜੀ ਸਰਵਜੀਤ ਸਿੰਘ ਖਾਲਸਾ ਹਣੀ ਇਹ ਗੱਲ ਇਹ ਗੱਲ ਤੁਹਾਨੂੰ ਕਹਿੰਦੇ ਨੇ ਕਿ ਜੇਕਰ ਤੁਸੀਂ ਮੇਰੇ ਘਰ ਤੁਸੀਂ ਉਸ ਕੋਠੀ ਦੇ ਵਿੱਚ ਵੱਢਦੇ ਹੋ ਜਿਹੜੀ ਤੁਹਾਡੇ ਮਾਤਾ ਬੀਬੀ ਬਿਮਰਕੌਰ ਖਾਲਸਾ ਦੀ ਹੁਣ ਵੱਲੋਂ ਬਣਾਈ ਗਈ ਹੈ ਕਿ ਜੇਕਰ ਤੁਸੀਂ ਉੱਥੇ ਵੱਢਦੇ ਹੋ ਤੁਹਾਡੇ ਤੇ ਪਰਚਾ ਕਰਾਵਾਂਗੇ ਹਾਂ ਕਿ ਤੇਰੇ ਤੇ ਪਰਚਾ ਕਰਾਵਾਂਗਾ ਹੁਣ ਇਹ ਕੋਠੀ ਦਾ ਫੈਸਲਾ ਪਹਿਲਾਂ ਤਾਂ ਦੇਖੋ ਜੀ ਭੈ ਮੈਦਾਨ ਸ਼ੁਰੂ ਦੱਸਦਾ ਪਹਿਲਾ ਇਹ ਹੈਗੀ ਆ 16 17 ਦੀ ਗੱਲ ਭੈ ਜੀ ਉੱਥੇ ਕਦੇ ਰਹਿਣਾ ਇਹ ਮੈਂ ਇੱਕ ਮਹੀਨਾ ਭੈ ਨੂੰ ਖਲਾ ਨਹੀਂ ਸਕੇ ਇੱਕ ਮਹੀਨੇ ਚ ਇਹਨੇ ਭੈਨ ਤੇ ਹੱਥ ਚੱਕ ਕੇ ਭੈਨ ਨੂੰ ਬਾਹਰ ਕੱਢਿਆ ਅਨ੍ਹਾਤ 12 ਰਾਤ ਦੇ 12:01 ਵਜੇ ਸੀ ਆਪਣੀ ਖੋਸ਼ਚਨੀ ਸੀਗਾ ਇਹ ਚਾਚਾ ਜੀ ਵੀ ਦੱਸ ਸਕਦੇ ਨੇ ਹਨਾ ਤੇ ਇਹਨੇ ਫਿਰ ਚਾਚਾ ਜੀ ਆਏ ਉੱਥੇ ਕਿ ਬਈ ਤੂੰ ਗਲਤ ਕਰ ਰਿਹਾ ਕੁੜੀ ਨਾਲ ਬਈ ਕੁੜੀ ਨੂੰ ਤੂੰ ਕਿਉਂ ਕੁੜੀ ਦਾ ਹੱਥ ਚੱਕਿਆ ਕਿਉਂ ਘਰੋਂ ਕੱਢ ਰਿਹਾ ਇਹ ਵੀ ਏਸੀ ਘਰ ਦੀ ਮਾਲਕ ਹੈ ਤੇ ਇਹਨੇ ਚਾਚਾ ਜੀ ਦੇ ਹੱਥ ਚੱਕਿਆ ਭਗਤ ਸਿੰਘ ਜਿਹੜੇ ਬੰਦੇ ਨੇ ਸਾਡੀ ਮਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਔਖਾ ਟਾਈਮ ਕੱਢਿਆ ਜਦੋਂ ਸਾਡੀ ਮਾਤਾ ਜੇਹਲ ਚ ਸੀ ਚਾਚਾ ਜੀ ਨੇ ਮੈਨੂੰ ਪਾਲਿਆ ਮੈਂ ਆਪਣੇ ਚਾਚਾ ਜੀ ਦੇ ਘਰੇ ਰਿਆ ਚਾਚਾ ਚਾਚੀ ਨੇ ਮੈਨੂੰ ਛੋਟੇ ਹੁੰਦਿਆਂ ਪਾਲਿਆ ਉਸ ਤੇ ਵੀ ਨੇ ਹੱਥ ਚੱਕਿਆ ਇਹ ਇਹ ਤੇ ਸਿਵਲ ਕੇਸ ਚੱਲਦਾ ਜੀ ਸਾਡੀ ਭੈਣ ਨੇ ਕੇਸ ਪਾਇਆ ਇਸ ਤੇ ਕਿ ਪਾਰਟੀਸ਼ਨ ਕੀਤੀ ਜਾਵੇ ਸਾਡਾ ਜਿਹੜਾ ਤੁਹਾਡਾ ਹਿੱਸਾ ਜਿਹੜਾ ਕੋਠੀ ਸਾਨੂੰ ਦਿੱਤਾ ਜਾਵੇ ਇਹ ਆਪਣੇ ਹਿੱਸੇ 'ਚ ਜਾਵੇ ਤੇ ਹੁਣ ਇਹ ਕਹਿੰਦਾ ਤੇ ਮੈਂ ਤਾਂ ਨਹੀਂ ਕੁਝ ਕੀਤਾ ਸੀ ਮੈਂ ਤਾਂ ਇਹਨੂੰ ਕਿਹਾ ਵੀ ਤੂੰ ਆਪਣਾ ਵਹਿ ਕੇ ਕਰ ਲੈ ਮਗਰ ਇਹਨਾਂ ਨੂੰ ਲਾਲਚ ਆ ਗਿਆ ਮਨ 'ਚ ਨਾ ਲਾਲਚੀ ਹੈ ਜੀ ਇਹ ਹੁਣ ਕਹਿੰਦਾ ਸ਼੍ਰੋਮਣੀ ਕਮੇਟੀ ਹੈ ਸ਼ਰੂਨੀ ਕਮੇਟੀ ਦਾ ਉਹ ਬੰਦਾ ਆਣਾ ਜਿਹੜਾ ਇਮਾਨਦਾਰ ਹੋਵੇ ਇਹ ਤਾਂ ਇਹਦਾ ਭਰਾ ਭੈਣ ਦਾ ਹੱਕ ਮਾਰ ਰਿਆ ਤੇ ਫੇਰ ਗੋਲਕਾ ਨਹੀਂ ਖਾਣਗੇ ਜੋ ਇਹ ਕਹਿੰਦੇ ਅਸੀਂ ਬਾਦਲ ਤੋਂ ਛਡਾਣੀ ਹੈ ਬਾਦਲ ਤੋਂ ਕਬਜ਼ਾ ਛਡਾ ਕੇ ਇਹਨਾਂ ਦੇ ਕਬਜ਼ੇ ਚ ਕਰ ਦੂਗੇ ਤਾਂ ਗੋਲਕਾ ਲੁੱਟਣਗੇ ਜੀ ਕਿਉਂਕਿ ਮੇਰੇ ਕੋਲ ਪ੍ਰੂਫ ਪਏ ਨੇ ਇਸ ਤੇ ਕੇਸ ਚੱਲਦਾ ਨੇ ਕਬਜ਼ਾ ਕੀਤਾ ਹੋਇਆ ਮੇਰੇ ਕੋਲ ਰਿਕਾਰਡਿੰਗ ਪਈ ਹੈ ਇਹ ਕਹਿੰਦਾ ਇਸ ਤੇ ਮੇਰਾ ਕਬਜ਼ਾ ਹੈ ਹੁਣ ਜੀ ਤੁਸੀਂ ਬਾਹਰ ਰਹਿ ਰਹੇ ਹੋ ਤੁਸੀਂ ਮਈ ਤੋਂ ਬਾਅਦ ਵਾਪਸ ਨਹੀਂ ਪਰਤੇ ਤੁਹਾਡੀ ਭੈਣ ਵੀ ਇੱਧਰ ਵਿਚਰ ਰਹੀ ਨੇ ਕਿਉਂਕਿ ਹੁਣ ਲਗਾਤਾਰ ਜਦੋਂ ਤੁਸੀਂ ਤੁਹਾਡੀ ਵੀਡੀਓ ਥੱਲੇ ਕਮੈਂਟਸ ਆਉਂਦੇ ਨੇ ਕਿ ਹੁਣ ਆਪਸੀ ਤੌਰ ਤੇ ਜਦੋਂ ਸਰਵਜੀਤ ਸਿੰਘ ਖਾਲਸਾ ਚੋਣ ਲੜ ਰਹੀ ਸੀ ਉਦੋਂ ਤੁਸੀਂ ਇੱਕ ਪੋਸਟ ਪਾਉਂਦੇ ਹੋ ਕਿ ਭਾਈ ਸਾਹਿਬ ਦੀ ਮਦਦ ਕੀਤੀ ਜਾਵੇ ਭਾਈ ਸਾਹਿਬ ਨੂੰ ਸਪੋਰਟ ਕੀਤੀ ਜਾਵੇ ਮੈਂ ਉਹ ਵੀ ਦੱਸ ਦਿੰਦਾ ਜੀ ਨਹੀਂ ਨਹੀਂ ਮੈਂ ਤਾਂ ਦੱਸਦਾ ਜੀ ਮੈਂ ਪਹਿਲਾਂ ਮੈਂ ਤਾਂ ਪਹਿਲਾਂ ਆਪਣਾ ਤਾਂ ਸਾਡਾ ਕੰਮ ਹੈ ਮੈਂ ਨੇ ਪਹਿਲੇ ਅਸਲੀਅਤ ਦੱਸੀ ਸੀ ਇਹ ਹੈ ਫਿਰ ਮੈਨੂੰ ਨਾ بڑے ਬੰਦਿਆਂ ਦੇ ਫੋਨ ਉਦੋਂ ਬਾਅਦ ਚ ਪਤਾ ਲੱਗਾ ਇਹ ਆਪੇ ਆਪਣੇ ਬੰਦਿਆਂ ਤੋਂ ਕਰੰਦਾ ਸੀ ਨਾਲ ਦੇ ਜਿਹੜੇ ਬੰਦੇ ਸੀ ਨਾ ਫਰੀਦਕੋਟ ਉਹ ਹੀ ਅੱਗੇ ਕਹਿ ਕੇ ਕਰਵਾਉਂਦੇ ਮਨੋਂ ਇਨਨੇ ਫੋਨ ਆਨੇ ਯਾਰ ਹੁਣੇ ਹੁਣ ਇਹਨਾਂ ਜਜ਼ਬਾਤ ਇਹ ਹੁਣ ਸਰਬਜੀਤ ਦੀ ਗੱਲ ਨਹੀਂ ਰਹੀ ਇਹ ਸ਼ਹੀਦ ਭਾਈ ਬਿਆਨ ਸਿੰਘ ਦੀ ਗੱਲ ਹੋ ਗਈ ਹੈ ਕੌਮ ਦੀ ਗੱਲ ਹੋ ਗਈ ਹੈ ਹੁਣ ਗੱਲ ਅੱਗੇ ਨਿਕਲ ਗਈ ਸਰਬਜੀਤ ਤੋਂ ਇਹ ਹੁਣ ਕੌਮ ਦੀ ਗੱਲ ਹੈ ਕੌਮ ਦੀ ਪਿੱਠ ਨਾ ਲੱਗ ਜੇ ਐਵੇਂ ਐਵੇਂ ਗੱਲਾਂ ਕਰਕੇ ਕਹਿੰਦਾ ਤੂੰ ਪਾ ਦੇ ਯਾਰ ਹੁਣ ਕੌਮ ਦੀ ਗੱਲ ਹੈ ਸ਼ਹੀਦ ਭਾਈ ਬਿਆਨ ਸਿੰਘ ਦੀ ਗੱਲ ਚੱਲ ਰਹੀ ਹੈ ਤੇ ਬਾਅਦ ਵਿੱਚ ਮਤਲਬ ਇਹਨੇ ਇਹ ਆਪੇ ਬੰਦੇ ਆ ਤੇ ਓਕੇ ਓਕੇ ਬੰਦੇ ਆ ਤੋਂ ਕਰਵਾਉਂਦਾ ਸੀ ਤੇ ਫਿਰ ਵੀ ਮੈਂ ਚਲੋ ਮੈਂ ਤਾਂ ਪਾਤੀ ਮੈਂ ਕਿਹਾ ਤੇ ਹੁਣ ਕੌਮ ਦੀ ਗੱਲ ਜੋ ਕਹਿ ਰਿਹਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀ ਮੈਂ ਤਾਂ ਬਾਹ ਸਾਡੇ ਪਰਿਵਾਰ ਚ ਕੋਈ ਕੈਂਪੇਨ ਚ ਨਹੀਂ ਗਿਆ ਕਿਉਂਕਿ ਸਰਬਜੀਤੀ ਕਿਸੇ ਨਾਲ ਬਣਦੀ ਹੀ ਨਹੀਂ ਬਈ ਇਹਦੇ ਇਹਦੇ ਸੌਰੇ ਬਸ ਨਾ ਸਾਡੇ ਚਾਚਾ ਜੀ ਗਏ ਨਾ ਤਾਇਆ ਜੀ ਨਾ ਕੋਈ ਨਾਲ ਦੇ ਕਜ਼ਨ ਨਾ ਮੈਂ ਨਾ ਭੈਣ ਕੋਈ ਸੰਤ ਪਤਾ ਇਹਦੀ ਕਰਤੂਤਾਂ ਦਾ ਤੇ ਸਾਨੂੰ ਕਹਿੰਦੇ ਵੀ ਹੁਣ ਬਿਆਨ ਸਿੰਘ ਦੀ ਗੱਲ ਹੋ ਗਈ ਹੈ ਇਸ ਲਈ ਤੂੰ ਇੱਕ ਵੀਡੀਓ ਪਾ ਦੇ ਨਹੀਂ ਤਾਂ ਯਾਰ ਬੜਾ ਰੌਲਾ ਪੈ ਜਾਣਾ ਉੱਥੇ ਐਵੇਂ ਓਵੇਂ ਤੇ ਮੈਂ ਤਾਂ ਇਹਦੇ ਹੱਕ 'ਚ ਵੀਡੀਓ ਪਾਈ ਸੀ ਤੇ ਮੈਂ ਕਿਹਾ ਚੱਲ ਬਈ ਸ਼ਾਇਦ ਇਹ ਐਮਪੀ ਬਣ ਕੇ ਸਮਝਦਾਰ ਹੋ ਜਾਊਗਾ ਕਿ ਹੈ ਹੁਣ ਐਮਪੀ ਐਡਾ ਵੱਡੀ ਤੈਨੂੰ ਲੀਡਰ ਕੌਮ ਨੇ ਚੁਣ ਲਿਆ ਹੈ ਕਿ ਮਗਰ ਮਗਰ ਅਫਸੋਸ ਦੀ ਗੱਲ ਹੈ ਆਪਣਾ ਇਹਨਾਂ ਨਾਲ ਢੇਡੇ ਨਹੀਂ ਪਰਦਾ ਜੀ ਇਹ ਆਪਣਾ ਹੋਰ ਤਾਂ ਕੀ ਬਗਾਨਾ ਹੱਕ ਹੈ ਕਿ ਕਾਦੇ ਨੇ ਇਹਨਾਂ ਦੀ ਸਿਹਰੀ ਸਾਫ ਪਾਈ ਹੋਈ ਹੈ ਹਨਾ ਤੁਸੀਂ ਇਹਨਾਂ ਦਾ ਕਰਾਓ ਜੀ ਵੀਡੀਓ ਤੁਸੀਂ ਦੇਖੋ ਇਹ ਲੱਗਦੇ ਨਹੀਂ ਇਹਨਾਂ ਨੇ ਕਿਤੇ ਅੱਖਾਂ ਦੇਖੋ ਅੱਖਾਂ ਦੇਖੋ ਨਾ ਕਿਵੇਂ ਹੁੰਦੀਆਂ ਤੇ ਮੇਰੇ ਮੇਰੇ ਧੌਲੇ ਆ ਜੀ ਮੇਰੇ ਧੌਲੇ ਆ ਦੇਖੋ ਮੈਂ 5 ਸਾਲ ਮੇਰੇ ਤੋਂ ਵੱਡਾ ਮੇਰੇ ਧੌਲੇ ਹੈਗੇ ਉਹਦੇ ਧੌਲੇ ਕਿੱਥੇ ਗਏ ਤੇ ਇੱਕ ਪਤਿਤ ਸਿੱਖ ਨੂੰ ਆਪਣਾ ਸ਼ੋਮਣੀ ਕਮੇਟੀ ਦੇ ਸਕਦੇ ਆ ਮੈਂ ਤਾਂ ਮੈਂ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਕਿ ਇੱਕ ਸੱਚਾ ਸੁੱਚਾ ਬੰਦੇ ਨੂੰ ਤੁਸੀਂ ਮੂਰੇ ਲਿਆਓ ਇੱਕ ਪਤਿਤ ਬੰਦਾ ਕੌਮ ਦੀ ਅਗਵਾਈ ਨਹੀਂ ਕਰ ਸਕਦਾ ਪਤਿਤ ਬੰਦਾ ਕੌਮ ਦੀ ਅਗਵਾਈ ਨਹੀਂ ਕਰ ਸਕਦਾ ਜੀ ਸਰਜੀਤ ਖਾਲਸਾਬ ਨੇ ਜਦੋਂ ਜਿੱਤਦੇ ਨੇ ਉਸ ਤੋਂ ਬਾਅਦ ਤੁਹਾਡੀਆਂ ਇਹ ਪੋਸਟਾਂ ਆਉਣੀਆਂ ਤੁਹਾਡੇ ਤੋਂ ਹੁਣੇ ਸਵਾਲ ਹੋਣ ਲੱਗੇ ਨੇ ਕਿ ਭਰਾ ਭਰਾ ਤੋਂ ਈਰਖਾ ਕਰਨ ਲੱਗਿਆ ਜਦੋਂ ਇੱਕ ਭਰਾ ਜਿੱਤ ਗਿਆ ਉਸ ਤੋਂ ਬਾਅਦ ਦੂਜਾ ਭਰਾ ਮੈਂ ਕਿ ਈਰਖਾ ਕਰਨੀ ਜੀ ਮੈਂ ਇੱਥੇ ਬਹੁਤ ਮੰਨ 16 ਸਾਲ ਹੋ ਗਏ ਮੈਂ ਤਾਂ ਆਪਣਾ ਹੱਕ ਮੰਨ ਮੇਰਾ ਹੱਕ ਦੇ ਦੇਵੇ ਆਪਣੇ ਘਰੇ ਖੁਸ਼ ਮੈਂ ਆਪਣੇ ਘਰੇ ਖੁਸ਼ ਮੈਂ ਕਿ ਈਰਖਾ ਕਰਨੀ ਐ ਇਸ ਤੋਂ ਮੇਰੇ ਮੇਰੇ ਕੋਲ ਪਰਮਾਤਮਾ ਤੋਂ ਹੀ ਮੇਰੋਂ ਸਭ ਕੁਝ ਜਿੱਤਦਾ ਹੋਇਆ ਮੇਰੇ ਕੋਲ ਸਟ੍ਰੀਜਨ ਪਾਸਪੋਰਟ ਆ ਸਭ ਕੁਝ ਹੈ ਮੇਰੇ ਕੋਲ ਹਨਾ ਮੈਂ ਕੋਈ ਇਰਖਾ ਕਰਨੀ ਮੈਂ ਤਾਂ ਉਹ ਜਿੱਥੇ ਵੀ ਸੰਤੋਸ਼ਤਾ ساری ਮੈਂ ਦੁਨੀਆ ਅਮਰੀਕਾ ਇੰਗਲੈਂਡ ਨਿਊਜ਼ੀਲੈਂਡ ਸਕਾਟਲੈਂਡ ਮੈਂ ਦੁਨੀਆ ਦੋ ਦੋ ਵਾਰੀ ਚੱਕਰ ਲਾਏ ਹੋਏ ਅਮਰੀਕਾ ਦੋ ਵਾਰ ਗਿਆ ਕੈਨੇਡਾ ਦੋ ਵਾਰ ਗਿਆ ਪਰਮਾਤੋ ਹੀ ਮੇਨਾ ਸਭ ਕੁਝ ਦਿੱਤਾ ਮੈਂ ਕੀ ਇਰਖਾ ਕਰਨੀ ਨਾ ਤੁਜੀ ਮੈਂ ਤਾਂ ਆਪਣਾ ਹੱਕ ਮੰਗਦਾ ਮੇਰਾ ਹੱਕ ਹੈ ਜੀ ਕਿਉਂਕਿ ਇਹ ਸਰਬਜੀਤਿਆ ਘਰ ਨਹੀਂ ਹੈਗਾ ਇਹ ਬਿਮਲਵਰ ਖਾਲਸਾ ਦਾ ਘਰ ਹੈ ਮੈਂ ਆਪਣੀ ਮਾਂ ਦੇ ਘਰ ਆਪਣਾ ਮਾਂ ਦਾ ਘਰ ਮੰਗ ਰਿਹਾ ਇਹਨੇ ਤਾਂ ਕੁਝ ਬਣਾਏ ਨਹੀਂ ਅਜ ਤੱਕ ਜੀ ਅਨਾਇਨ ਇਸ ਵਾਇ ਕਦੀ ਮਕੌਮ ਤੋਂ ਮੰਗਣ ਤੋਂ ਇਹ ਕੋਈ ਐਨ ਆਰ ਆਈ ਨਹੀਂ ਛੱਡਿਆ ਜੀ ਇਸ ਤੋਂ ਨੇ ਪੈਸੇ ਨਾ ਮੰਗੇ ਹੁਣ ਹੁਣ ਤਾਂ ਐਮ ਪੀ ਤੋਂ ਪਹਿਲਾਂ ਜਿਹੜੇ ਮਰਜੀ ਐਨ ਆਰ ਆਈ ਭਰਾਵਾਂ ਨੂੰ ਬਾਹਰੋਂ ਪੁੱਛ ਲੋ ਜਿਹੜਾ ਬੰਦਾ ਅੱਜ ਤੱਕ ਇਹਦੇ ਬੱਚਿਆਂ ਦੀ ਬਾਹਰੋਂ ਫੀਸ ਆਂਦੀ ਰਹੀ ਜਿਹੜਾ ਬੰਦਾ ਆਪਣੇ ਬੱਚੇ ਦੀ ਸਕੂਲ ਦੀ ਫੀਸ ਨਹੀਂ ਦੇ ਸਕਦਾ ਉਹ ਕੌਮ ਨੂੰ ਕੀ ਦੇ ਦੂਗਾ ਜੀ ਪਹਿਲਾਂ ਇਹ ਤਾਂ ਰੱਜ ਜਾਣਾ ਪਣਾ ਮੈਂ ਕੀ ਈਰਕਾ ਕਰਨੀ ਮੈਂ ਤਾਂ ਆਪ ਫਰਮਾ ਤੋਈ ਮੈਂ ਤਾਂ ਮੇਰ ਮੈਂ ਮੈਂ ਸਭ ਕੁਝ ਪਰਮਾਤਮਾ ਦੇ ਦਿੱਤਾ ਹੋਇਆ ਹਨਾ ਮੈਨੂੰ ਕਿਸੇ ਚੀਜ਼ ਦੀ ਲਾਲਚ ਨਹੀਂ ਮੈਂ ਤਾਂ ਆਪਣਾ ਹੱਕ ਮੰਗਦਾ ਤੁਸੀਂ ਉਸ ਵੀਡੀਓ ਦੇ ਵਿੱਚ ਿਕਰ ਕਰਦੇ ਹੋ ਕਿ ਸਰਬਜੀਤ ਸਿੰਘ ਹੁਣਾਂ ਨੇ ਜ਼ਿੰਦਗੀ ਚ ਕਦੇ ਕੰਮ ਨਹੀਂ ਕੀਤਾ ਇਸ ਗੱਲ ਦੇ ਵਿੱਚ ਕਿੰਨੀ ਕਿ ਸੱਚਾਈ ਹੈ ਕਿ ਕਦੇ ਕੰਮ ਹੀ ਨਹੀਂ ਕੀਤਾ ਸਰਬਜੀਤ ਹੁਣਾਂ ਨੇ ਇੱਕ ਇਹਨੇ ਕੋਈ ਕੰਮ ਨਹੀਂ ਕੀਤਾ ਜੀ ਨੇ ਸਿਰਫ ਮੰਗਣ ਤੋਂ ਸਵਾਏ ਐਨ ਆਰ ਆਈ ਜਿੱਥੋਂ ਮਰਜ਼ੀ ਪੁੱਛ ਲੋ ਕੈਨੇਡਾ ਅਮਰੀਕਾ ਇੰਗਲੈਂਡ ਇਹ ਇਹਦਾ ਕੰਮ ਹੀ ਆ ਸੀ ਜੀ ਤੇ ਮੰਗਣ ਤੋਂ ਇਲਾਵਾ ਜੀ ਬਸ ਡੈਡੀ ਦੇ ਨਾਂ ਤੇ ਡੈਡੀ ਦੇ ਨਾਂ ਤੇ ਬਸ ਲੋਕਾਂ ਨੂੰ ਮੰਗਦੇ ਹੀ ਰਿਆ ਪੈਸੇ ਆ ਪੈਸੇ ਦੇ ਦੋ ਪੈਸੇ ਦੇ ਦੋ ਤੁਸੀਂ ਹੋਰ ਨਹੀਂ ਯਾਰ ਆਪਣੇ ਦਰਸ਼ਨ ਸਿੰਘ ਕੈਲੀਫੋਰਨੀਆ ਵਾਲੇ ਨੇ ਉਹਨਾਂ ਨੂੰ ਪੁੱਛ ਲਓ ਜੀ ਉਹ ਸਾਰੇ ਦੱਸ ਦੇਣਗੇ ਹਨਾ ਤੇ ਆਪਣੇ ਮਨਜੀਤ ਸਿੰਘ ਨੇ ਗੁਰਨਾਨਕ ਸੇਵਾ ਸੁਸਾਇਟੀ ਵਾਲੇ ਉਹ ਤੁਹਾਨੂੰ ਦੱਸ ਦੇਣਗੇ ਹਣਾ ਸਾਰੇ ਐਨਆਰਆਈ ਭਰਾਵਾਂ ਨੂੰ ਪਤਾ ਹੈ ਇਹਦਾ ਕੰਮ ਹੀ ਆਈ ਹੈ ਜੀ ਮੰਗਣਾ ਹੁਣ ਤਾਂ ਐਮਪੀ ਬਣ ਗਿਆ ਜੋ ਉਸ ਤੋਂ ਪਹਿਲਾਂ ਤਾਂ ਮੰਗਦੇ ਹੀ ਰਹਿੰਦੇ ਡੈਡੀ ਦੇ ਨਾਮ ਤੇ ਇੱਕ ਗੱਲ ਇਹ ਵੀ ਮੈਨੂੰ ਬਹੁਤ ਕੌਕਸਨ ਦੱਸਦੇ ਸੀ ਲੋਕ ਕਿ ਆ ਤੇਰਾ ਭਰਾ ਮੰਗੀ ਜਾਂਦਾ ਮੰਗੀ ਜਾਂਦਾ ਤੇ ਹਣਾ ਦੂਜੀ ਇਹ ਭਾਬੀ ਅੱਛਾ ਇੱਕ ਹੋਰ ਇੰਟਰਵਿਊ ਤੇ ਮੈਂ ਦੱਸਦਾ ਇਹਨਾਂ ਦਾ ਕਰਤਾਰ ਭਾਬੀ ਜਿਵੇਂ ਹਣਾ ਉਹ ਤੇ ਕਹਿੰਦੀ ਇਹਨਾਂ ਨੇ ਕਿਹਾ ਸਾਡੇ ਭਰਾ ਭੈਣ ਨੇ ਕਦੀ ਮਤ ਨਹੀਂ ਕੀਤੀ ਦੇਖੋ ਜੀ ਮੈਂ 2008 ਦਾ ਬਾਹਰ ਗਿਆ 2008 ਅੱਜ ਹੋ ਗਏ 24 ਅੱਜ 24 ਹੈ 8 16 17 ਸਾਲ ਹੋ ਗਏ ਕੋਠੀ ਦਾ ਕਿਰਾਇਆ ਹੁੰਦਾ ਕੀਕਰ ਅੱਜ ਅੱਜ ਦੀ 1.70 80000 ਰੁਪਏ ਕਰਾਇਆ ਆਂਦਾ ਕੋਠੀ ਦਾ ਕਨਾਲ ਦੀ ਕੋਠੀ ਹੈ ਇਹ 2008 ਦਾ ਕਰਾਇਆ ਲੈ ਰਿਹਾ ਮੈਂ ਇਹਨੂੰ ਕਦੀ ਨਹੀਂ ਕਿਹਾ ਕਿ ਬਈ ਕਿੰਨਾ ਕਰਾਇਆ ਆਂਦਾ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ ਮੈਂ ਨਹੀਂ ਮੰਗਿਆ ਤੇ ਉਹ ਮਦਦ ਨਹੀਂ ਹੈਗੀ ਤੇ ਐਂ ਕਰਦੇ ਹੁੰਦੇ ਜਿਹੜਾ ਕਿ ਬਾਹਰ ਚਲ ਜਾਂਦਾ ਉਹ ਨਹੀਂ ਮੰਗਦਾ ਹੁਣ ਜਿਵੇਂ ਆਪਾਂ ਪਿੰਡਾਂ ਚ ਕਿ ਠੇਕੇ ਜ਼ਮੀਨ ਦੇਂਦੇ ਨਾ ਬਾਹਰ ਚਲ ਜਾਂਦਾ ਉਹ ਥੋੜੀ ਟੇਕਾ ਲੈਂਦਾ ਜਿਹੜਾ ਇੰਡੀਆ ਚ ਹੋ ਲੈਂਦੇ ਨੇ ਹੁਣ ਕਰਾਇਆ ਇਹ 16 ਸਾਲ ਲੈ ਗਿਆ ਤਾਂ ਵੀ ਇਹ ਬੇਸ਼ਰਮ ਐਨੇ ਬੇਸ਼ਰਮੀ ਨਾਲ ਟੀਵੀ ਅੱਗੇ ਕਹਿੰਦੇ ਨੇ ਵੀ ਸਾਡੇ ਭਰਾ ਭੈਣ ਨੇ ਮਦਦ ਹੀ ਕੀਤੀ ਪਏ ਮਾ ਦਾ ਤਾਂ ਨਹੀਂ ਹੈ ਜੀ ਕਰਾਇਆ ਤਾਂ ਤਿੰਨਾ ਦਾ ਬਣਦਾ ਹੈ ਤਿੰਨਾ ਦੀ ਗੋਠੀ ਹੈ ਸਰਬਜੀ ਥੋੜੀ ਗੋਠੀ ਹੈ ਹਨਾ ਤੇ ਬਗੇ ਤਾਂ ਇਹ ਤਾਂ ਬੇਸ਼ੁਕਰੇ ਵੀ ਹੈ ਜੀ ਇਹ ਤਾਂ ਬੇਸ਼ੁਕਰੇ ਨੇ ਹੂੰ ਇਹ ਸਾਰੇ ਦਿਨ ਵਿੱਚ ਕਰਦੇ ਚੋਣਾ ਚੱਲੀਆਂ ਉਦੋਂ ਇਹ ਇਹ ਗੱਲ ਬਹੁਤ ਚਰਚਾ ਚ ਆਈ ਕਿ ਜਸਵਿੰਦਰ ਸਿੰਘ ਜਿਹੜੇ ਨੇ ਉਹ ਖਿਲਾਫ ਖੜਦੇ ਨੇ ਪਹਿਲਾਂ ਸਰਬਜੀਤ ਹੁਣਾਂ ਦੇ ਤੇ ਉਦੋਂ ਹੀ ਇਹ ਚਰਚਾ ਛਿੜਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਸੰਗਰੂਰ ਤੋਂ ਕਿ ਉਹ ਵੀ ਸਰਬਜੀਤ ਸਿੰਘ ਤੇ ਖਿਲਾਫ ਨੇ ਉਸ ਤੋਂ ਬਾਅਦ ਇਹ ਚਰਚਾ ਛਿੜੀ ਕਿ ਜਸਵਿੰਦਰ ਤੇ ਹੋ ਸਕਦਾ ਸਰਬਜੀਤ ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਵਿੱਚ ਕਾਰਕੁਸ਼ੀ ਸਮਝੌਤਾ ਚੱਲ ਰਿਹਾ ਮੈਨੂੰ ਦੱਸਿਓ ਕਿ ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਨਾਲ ਸਰਬਜੀਤ ਸਿੰਘ ਹੁਣਾਂ ਦਾ ਪਰਿਵਾਰਕ ਤੌਰ ਤੇ ਤੁਹਾਡੇ ਪਰਿਵਾਰ ਚ ਕੋਈ ਚਲੋ ਵਾਲੇ ਦੀ ਕਦੇ ਡਿਸਕਸ਼ਨ ਹੋਈ ਹੈ ਕਿ ਰੌਲਾ ਕੀ ਹੈ ਤੁਹਾਹਾਂ ਦੇ ਵਿੱਚ ਰੋਲਾ ਜੀ ਕੁਛ ਨਹੀਂ ਐ ਰੋਲਾ ਮੈਂ ਦੇਖੋ ਜੀ ਮੈਂ ਦੇਖੋ ਮੈਂ ਆਸਟ੍ਰੇਲੀਅਨ ਮੇਰੇ ਕੋ ਪਾਸਪੋਰਟ ਹੈ ਮੈਂ ਇੰਡੀਆ ਦਾ ਨਾਗਰਿਕ ਨਹੀਂ ਹੈਗਾ ਤੇ ਮੈਂ ਚੋਣਾ ਲੜ ਨਹੀਂ ਸਕਦਾ ਇੰਡੀਆ ਦੀ ਨਾ ਹੀ ਮੈਨੂੰ ਕੋ ਇੰਟਰਸਟ ਹੈ ਮੈਂ ਆਸਟ੍ਰੇਲੀਅਨ ਸਿਟੀਜ਼ਨ ਆ ਮੈਂ ਇੰਡੀਆ ਦਾ ਪਾਸਪੋਰਟ ਨਹੀਂ ਹੈਗਾ ਮੇਰੇ ਕੋਲ ਠੀਕ ਹੈ ਜਰਮੀਆਂ ਇੰਡੀਆ ਨਾ ਮੈਂ ਵੀਜ਼ਾ ਲੈ ਕੇ ਜਾਣਾ ਇਸ ਲਈ ਮੈਨੂੰ ਨਹੀਂ ਹੈ ਕਿ ਮੈਂ ਲੜਨੀ ਐ ਜੀ ਚੋਣਾ ਸਰਬਜੀ ਲੜਗਾ ਮੈਂ ਤਾਂ ਕਦੀ ਲੜੀਆਂ ਹੀ ਨਹੀਂ ਨਾ ਮੈਂ ਲੜਨੀ ਐ ਠੀਕ ਹੈ ਪਹਿਲੀ ਗੱਲ ਕਲੀਅਰ ਐ ਮੈਂ ਪੋਲਿਟਿਕਸ ਚ ਕਦੀ ਨਹੀਂ ਆਣਾ ਠੀਕ ਹੈ ਤੇ ਨਾ ਹੀ ਮੈਂ ਚਾਹਾਂ ਤਾਂ ਵੀ ਨਹੀਂ ਆ ਸਕਦਾ ਕਿਉਂਕਿ ਮੈਂ ਆਸਟ੍ਰ ਠੀਕ ਹੈ ਜੀ ਤੇ ਦੂਜੀ ਗੱਲ ਸਾਡਾ ਸਮਝੌਤਾ ਮੈਂ ਕਿ ਸਮਝੌਤਾ ਕਰਨਾ ਜੀ ਮੈਨੂੰ ਪੋਲਿਟਿਕਸ ਚਾਹੀ ਨਹੀਂ ਸਮਝੌਤੇ ਤਾਂ ਉਹ ਕਰਦੇ ਜਿਹਨਾਂ ਨੇ ਵੋਟਾਂ ਲੈਣੀਆਂ ਜਾਂ ਕੌਮ ਦੇ ਨਾਂ ਤੇ ਜਿਹਨਾਂ ਨੇ ਕੋਈ ਆਪਣਾ ਦੁਕਾਨ ਚਲਾਣੀ ਮੈਂ ਕੋਈ ਦੁਕਾਨ ਨਹੀਂ ਚਲਾਣੀ ਜੀ ਠੀਕ ਹੈ ਮੈਂ ਆਪਣੇ ਆਪਣੀ ਕਿਰਤ ਕਰਦਾ ਆਪਣਾ ਬੱਚਾ ਪਾਲਦਾ ਆਪਣੀ ਫੈਮਿਲੀ ਪਾਲਦਾ ਦੈਟਸ ਇਟ ਦੈਟਸ ਇਹ ਮੇਰੀ ਲਾਈਫ ਹੈ ਹਨਾ ਮੈਂ ਕਦੀ ਕੌਮ ਤੋਂ ਹਨਾ ਕੁਝ ਨਹੀਂ ਮੰਗਿਆ ਤੇ ਮੈਂ ਮਾਨ ਸਾਹਿਬ ਦਾ ਤਾਂ ਅਸੀਂ ਰਿਗਾਰਡ ਕਰਦੇ ਆ ਕਿਉਂਕਿ ਇਹਨਾਂ ਨੇ 2004 ਚ ਸਰਬਜੀਤ ਨੂੰ ਉਹ ਸਵਾ ਲੱਖ ਵੋਟ ਪਵਾਈ ਠੀਕ ਹੈ ਉਹ ਤਦ ਵੀ ਸਵਾ ਲੱਖ ਵੋਟ ਉਸ ਟਾਈਮ ਰਾਮੂ ਵਾਲੀਏ ਨੂੰ ਸਵਾ ਲੱਖ ਵੋਟ ਪਈ ਸੀ ਤੇ ਸਰਬਜੀਤ ਨੂੰ ਸਵਾ ਲੱਖ ਵੋਟ ਪਈ ਸੀ ਤੇ ਰਾਮੂ ਵਾਲੀ ਦਾ 40 ਸਾਲ ਦਾ ਇਤਿਹਾਸ 50 ਸਾਲ ਦਾ ਇਹ ਉਸ ਦਿਨ ਆਇਆ ਹੀ ਸੀਗਾ ਫਿਰ 2007 ਚ ਚੌਂ ਲੜਾਈ ਮੈਂ ਅਨਫੋਰਚਨਟਲੀ ਹਾਰ ਗਏ ਫੇਰ ਹਨਾ ਤੇ ਉਸ ਤੋਂ ਬਾਅਦ ਵੀ ਮਾਨਸਾ ਇਹ 2009 ਦੀ ਗੱਲ ਨਹੀਂ ਇਹ ਹੈਗੀ ਹੈ ਨਹੀਂ ਨਹੀਂ ਇਹ ਹੈਗੀ 2008 ਤੋਂ ਪਹਿਲਾਂ ਦੀ ਗੱਲ ਹੈ ਜਦੋਂ ਫਰਾਂਸ 'ਚ ਰੌਲਾ ਪਿਆ ਸੀਗਾ ਕਿ ਹਜਾਬ ਤੇ ਪੱਗ ਬੰਨ ਕੇ ਆਪਾਂ ਉੱਥੇ ਸਰਕਾਰੀ ਇੰਸਟੀਚਿਊਟਸ ਨਹੀਂ ਵੜ ਸਕਦੇ ਪਰ ਮਾਨਸਾ ਫਰਾਂਸ ਗਏ ਸੀ ਤਾਂ ਸਰਬਜੀਤ ਨੂੰ ਵੀ ਕਹਿੰਦੇ ਸੀ ਤੂੰ ਵੀ ਮੇਰੇ ਨਾਲ ਚੱਲ ਫਰਾਂਸ ਤੇ ਹਨਾ ਇਹ ਇਹ ਗਿਆ ਹੀ ਨਹੀਂ ਹਨਾ ਹਰਮਾਨ ਸਾਹਿਬ ਤਾਂ ਅਸੀਂ ਚੱਲ ਮੇਰਾ ਕੋਈ ਨਹੀਂ ਸਿੱਧਾ ਆਸਾਨ ਮੰਨਦੇ ਆ ਕਿ ਚਲੋ ਠੀਕ ਹੈ ਸਾਡੇ ਭਰਾ ਨੂੰ ਉਹਨੇ ਹਾਈਲਾਈਟ ਕੀਤਾ ਤੇ ਆਸਾਨ ਮੰਨਣਾ ਚਾਹੀਦਾ ਸਾਡਾ ਮਾਨ ਸਾਹਿਬ ਨੇ ਕੀ ਵਿਗਾੜਿਆ ਇਹਦਾ ਪਰਸਨਲ ਹੋ ਸਕਦਾ ਇਹਦਾ ਪਰਸਨਲ ਵੀ ਦੱਸਦਾ ਕੀ ਹੈ ਕਹਿੰਦਾ ਇਹਨੂੰ ਪਰਸਨਲ ਗਰਜ ਮਾਨ ਸਾਹਿਬ ਨਾਲ ਪਤਾ ਕੀ ਹੈ ਕਿ ਮਾਨ ਸਾਹਿਬ ਦੇ ਵਿਆਹ ਤੇ ਆਏ ਮੈਨੂੰ 100 ਰੁਪਏ ਵੀ ਨਹੀਂ ਦੇ ਕੇ ਗਏ ਬਸ ਜੇ ਇਹਨੂੰ 10000 ਰੁਪਏ ਦੇਣ ਦੇਣਾ ਤਾਂ ਤਰ ਤਾਂ ਇਹਨੇ ਕਹਿਣ ਦੀ ਮਾਨ ਸਾਹਿਬ ਬਹੁਤ ਚੰਗੇ ਨੇ ਇਹਨੇ ਆਪਣੇ ਇੰਟਰਵਿਊ ਚ ਕਿਹਾ ਕਿ ਮਾਨ ਸਾਹਿਬ ਮੇਰੇ ਵਿਆਹ ਤੇ ਆਏ ਇਹ ਮੈਨੂੰ 100 ਰੁਪਏ ਵੀ ਨਹੀਂ ਦੇ ਕੇ ਗਏ। ਤੇ ਮਾਨ ਸਰ ਦਾ ਮੇਰੇ ਵਿਆਹ ਤੇ ਵੀ ਨਹੀਂ ਆਏ। ਤੇ ਮੈਂ ਕਹਾਂ ਕੱਢ ਲੱਗ ਜੂ ਮਾਨ ਸਾਹਿਬ ਨੂੰ। ਹਨਾ ਇਹ ਤਾਂ ਉਹਨਾਂ ਦੀ ਮਕੀ ਤੁਹਾਨੂੰ ਪਤਾ ਹੀ ਲੱਗ ਜਾਣਾ ਜੀ ਹੁਣ ਐਮਪੀ ਬਣ ਗਏ ਨੇ। ਇਹ ਕਿਵੇਂ ਵਿਕਚਰ ਦੇ ਨੇ, ਕਿਵੇਂ ਕਰਦੇ ਨੇ ਤੁਹਾਡੇ ਸਾਹਮਣੇ ਹੀ ਕਿੰਨੀ ਕਿ ਲੋਕਾਂ ਦੀ ਸੇਵਾ ਕਰਦੇ ਨੇ, ਆਪਣੀ ਜੇਬ ਭਰਦੇ ਨੇ। ਇਹ ਸਾਫ਼ ਤੁਹਾਨੂੰ ਪਤਾ ਲੱਗ ਜਾਣਾ। ਤੇ ਨਾਲ ਦੂਜੀ ਗੱਲ ਮੈਂ ਕੋਈ ਚੌਂਤ ਕੁਝ ਨਹੀਂ ਲੈਣਾ ਜੀ। ਮੈਂ ਸਾਫ਼ ਕਲੀਅਰ ਕਰਦਾ। ਹਨਾ ਮੈਂ ਤਾਂ ਇੱਕ ਆਪਣੇ ਆਪ ਨੂੰ ਚੌਂਕੀਦਾਰ ਸਮਝਦਾ। ਆਪਣਾ ਕੰਮ ਆ ਹੋਕਾ ਦੇਣਾ। ਸੱਚ ਮੂਰੇ ਰੱਖਾ ਜਿਹਨੇ ਮੰਨਣਾ ਮੰਨੋ ਜਿਹਨੇ ਨਹੀਂ ਮੰਨਣਾ ਨਾ ਮੰਨੋ ਤੇ ਇੱਕ ਆਪਣੀ ਖੋਰ ਗੱਲ ਚੱਲਦੀ ਸੀ ਸੌਰੀ ਮਾਦਾਨ ਤੁਸੀਂ ਆਪਣੇ ਆਫ ਦਾ ਆਫ ਦਾ ਰეკર્ડ ਗੱਲ ਹੋ ਰਹੀ ਚ ਪਹਿਲਾਂ ਕਿ ਉੱਥੇ ਕਿਸੇ ਵਕੀਲ ਨੇ ਕੀਤਾ ਘਰ ਚ ਇਹ ਮਸਲਾ ਹੈ ਘਰ ਚ ਬੈ ਕੇ ਸੁਲਝਾਓ ਅਸੀਂ ਤਾਂ ਬੈਟਨ ਨੂੰ ਤਿਆਰ ਹੈ ਜੀ ਅਸੀਂ ਤਾਂ ਮੈਂ ਮੇਰੀ ਭੈਣ ਅਸੀਂ ਬੈਟਨ ਨੂੰ ਤਿਆਰ ਇਹ ਨਹੀਂ ਬੈਠਦਾ ਇਨੂੰ ਸ਼ਰਮ ਜਿੱਤ ਨ ਕੋ ਤੂੰ ਆ ਜਾ ਬਈ ਆ ਜਿਹੜੇ ਵੀ ਉੱਥੇ ਕਮੈਂਟ ਕਰ ਰਹੇ ਨੇ ਘਰ ਚ ਬੈਠੋ ਘਰ ਚ ਬੈਠੋ ਕਿ ਹਾਂ ਠੀਕ ਹੈ ਤੂੰ ਸ਼ਰਮ ਜਿੱਤ ਨਾ ਗੱਲ ਕਰੋ ਘਰ ਚ ਬਿਠਾਓ ਬੈਨ ਨੂੰ ਤਿਆਰ ਨੇ ਇਹ ਤਾਂ ਅਸੀਂ ਤਾਂ ਬੈਠਣ ਨੂੰ ਤਿਆਰ ਆ ਇਹ ਇਹ ਭੱਜਦਾ ਹੈ ਜੀ ਇਹ ਇਹ ਸੋਚਦਾ ਜੱਸੀ ਨੇ ਕਿਹੜਾ ਇੱਥੇ ਆਣਾ ਆਸਟ੍ਰੇਲੀਆ ਤੇ ਆਊਗਾ ਮੈਨੂੰ ਧਮਕੀਆਂ ਆ ਨਾ ਹੁਣ ਮੈਨੂੰ ਧਮਕੀਆਂ ਦੇ ਰਿਹਾ ਤੂੰ ਇੰਡੀਆ ਆਏਂਗਾ ਤੇ ਤੇ ਪਰਚਾ ਕਰਾਉਂਗਾ ਇਹ ਕਰਾਉਂਗਾ ਉਹ ਕਰਾਉਂਗਾ ਤਾਂ ਬਾਉਂਡ ਸੰਗਤ ਨੂੰ ਸਣਾ ਜਾਨਣਾ ਜੀ ਜੇ ਮੇਰੇ ਤੇ ਕੋਈ ਕੱਲ ਨੂੰ ਕੋਈ ਛੁੱਟਾ ਸੱਚਾ ਪਰਚਾ ਹੁੰਦਾ ਹੈ ਇੰਡੀਆ ਤੇ ਇਹਦੇ ਪਿੱਛੇ ਸਰਬੀਤ ਹੋਊਗਾ ਕਿਉਂਕਿ ਇਹ ਪਹਿਲਾ ਕਹਿ ਰਿਹਾ ਹੈ ਉੱਥੇ ਮੈਨੂੰ ਪਤਾ ਵੀ ਲੱਗਾ ਹੈ ਕਿ ਦੱਸੀ ਨੂੰ ਮੈਂ ਜਸਤੀ ਨੂੰ ਐਵੇਂ ਕਹਿ ਰਹੇ ਨੇ ਕਿ ਭਈ ਇਹ ਆਊਗਾ ਜਦੋਂ ਮੈਂ ਪਰਚਾ ਕਰਾਊਂਗਾ ਤਾਂ ਕਿ ਇਹ ਮੇਟੀ ਤਾਂ ਕਿ ਇਹ ਮੈਨ ਤੋਂ ਕੁਝ ਮੰਗੇ ਨਾ ਭਈ ਮੈਂ ਤਾਂ ਆਪਣੀ ਮੇਰੀ ਆਪਣੀ ਮਾਂ ਦਾ ਹਿੱਸਾ ਮੰਗ ਰਿਹਾ ਮੇਰੀ ਮਾਂ ਦਾ ਹੈਗੀ ਚੀਜ਼ ਤੇ ਹਨਾ ਵੀ ਮੈਂ ਮੈਂ ਕਿਉਂ ਮੈਂ ਕਿਉਂ ਛੱਡਾਂ ਵੀ ਪਿਆਰ ਨਾ ਰਹਿੰਦਾ ਤੇ ਮੈਂ ਜਰੂਰ ਛੱਡ ਦਿੰਦਾ ਮਗਰ ਹੁਣ ਜਿਹੜੇ ਸਾਨੂੰ ਉੱਪਰੋਂ ਤੁਸੀਂ ਡਰਾਣੇ ਵੀ ਹੋ ਧਮਕਾਨੇ ਵੀ ਹੋ ਗਾਲਾਂ ਵੀ ਕੱਢਦੇ ਹੋ ਤਾਂ ਮੈਂ ਬਿਲਕੁਲ ਹੀ ਛੱਡਦਾ ਤੇ ਹੁਣ ਹੁਣ ਕੱਲ ਨੂੰ ਇਹ ਤਾਂ ਮੈਂ ਹੁਣ ਜਿਉਂਦਾ ਜੀ ਮੈਨੂੰ ਸਾਨੂੰ ਜਿੰਦੇ ਜੀ ਨਹੀਂ ਵੜਨ ਹੁੰਦਾ ਕੱਲ ਨੂੰ ਮੈਂ ਨਾਰਮਾ ਮੇਰਾ ਬੇਟਾ ਵੀ ਤਾਂ ਹੈਗਾ ਮੇਰਾ ਬੇਟਾ ਉਹ ਆਪਣੇ ਉਹਦੇ ਦਾਦੀ ਦਾ ਘਰ ਹੈ ਤੇ ਮੇਰੇ ਬੇਟੇ ਦਾ ਵੀ ਬਣਦਾ ਉੱਥੇ ਸਭ ਕੁਝ ਹਨਾ ਤੇ ਇਹ ਇਹ ਆਪਣੇ ਰਹਿਣ ਤੇ ਇਹਨਾਂ ਦੀ ਦਾਦੀ ਲੱਗੀ ਤੇ ਬੱਚਿਆਂ ਦੀ ਜੇ ਉਹ ਰਹਿ ਸਕਦੇ ਤਾਂ ਮੇਰਾ ਮੁੰਡਾ ਕਿਉਂ ਨਹੀਂ ਉੱਥੇ ਆ ਸਕਦਾ ਜੀ ਜਿੰਨਾ ਇਹ ਬਿਆਨ ਸਿੰਘ ਦਾ ਮੁੰਡਾ ਉਹ ਨਹੀਂ ਮੈਂ ਬਿਆਨ ਸਿੰਘ ਦਾ ਮੁੰਡਾ ਜਿੰਨੀ ਬਿਉਮਲ ਕੌਰ ਖਾਲਸਾ ਦੀ ਮਾਂ ਉਹ ਨਹੀਂ ਮੇਰੀ ਮਾਂ ਹੈ ਤੇ ਫਿਰ ਇਹ ਇਹ ਇੱਕ ਇਹ ਜੇ ਕਾਨੂੰਨ ਹੈ ਜੀ ਕਿ ਇਹ ਇਹ ਉੱਥੇ ਰਹੇ ਤਾਂ ਅਸੀਂ ਰਹਿ ਨਹੀਂ ਸਕਦੇ ਜੀ ਤੁਹਾਨੂੰ ਗਾਲਾਂ ਕੱਢਦੇ ਬੇਸ਼ੱਕ ਮੈਂ ਤੁਹਾਨੂੰ ਉਹ ਗਾਲਾਂ ਦੀ ਰਿਕਾਰਡਿੰਗ ਵੀ ਤੁਹਾਨੂੰ ਭੇਜ ਸਕਦਾ ਬੇਸ਼ੱਕ ਤੁਹਾਨੂੰ ਚਲਾ ਵੀ ਸਕਦੇ ਨਾਲ ਕਿ ਸਰਪ ਜੀ ਦੀ ਬੋਲ ਪਾਣੀ ਜਿਹੜੇ ਐਮਪੀ ਬੜੇ ਨਾਲ ਦਾ ਬੋਲ ਪਾਣੀ ਕਿਵੇਂ ਹੈ ਇਹ ਇਹ ਸਾਥੇ ਵਿੱਚ ਕਾਰਜ ਜਿਹੜੀ ਹੁਣ ਤੁਹਾ ਤੁਹਾਨੂੰ ਇਹ ਗੱਲ ਕਹੀ ਜਾ ਰਹੀ ਹੈ ਕਹਿੰਦੇ ਕਿ ਜਸਵਿੰਦਰ ਵੀ ਤੁਸੀਂ ਵੀ ਸਮੇਂਦਾਰ ਹੋ ਜਿਹੜੇ ਕਮੈਂਟਸ ਬਹੁਤ ਮੈਂ ਪੜੇ ਕਿ ਤੁਸੀਂ ਵੀ ਸਮੇਂਦਾਰ ਹੋ ਤੁਹਾਡੇ ਪਤਾਂ ਦੀ ਕੁਰਬਾਨੀ ਬਹੁਤ ਵੱਡੀ ਆ ਇੱਕ ਛੱਦ ਦੇ ਹੇਠ ਬੈਠੋ ਇਕੱਠੇ ਹੋ ਕੇ ਚਰਚਾ ਕਰੋ ਇਸ ਮਸਲੇ ਤੇ ਇਸ ਮਸਲੇ ਨੂੰ ਪੰਥ ਸਿੰਘ ਸਹਿਬਾਨਾਂ ਦੇ ਵਿੱਚ ਲੈ ਕੇ ਜਾ ਕੇ ਇਸ ਮਸਲੇ ਦਾ ਹੱਲ ਪੰਥ ਕਰਵਾਈਤਾਂ ਦੇ ਅਨੁਸਾਰ ਕੀਤਾ ਜਾਣਾ ਚਾਹੀਦਾ ਲ ਕਦੇ ਇਸ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਦੇ ਸਰਬਜੀਤ ਹੁਣਾਂ ਨੂੰ ਜਾਂ ਕਿਸੇ ਨੂੰ ਵਿਚ ਪਾ ਕੇ ਇਹ ਕੋਸ਼ਿਸ਼ ਕੀਤੀ ਹੈ ਕਿ ਮੈਂ ਮੈਂ ਤਾਂ ਹਾਂ ਮੈਂ ਤਾਂ ਸੋਰੀ ਤੁਹਾਡੀ ਗੱਲ ਕੱਟ ਰਹਾ ਮੈਂ ਭਾਈ ਮੋਹਕਮ ਸਿੰਘ ਜਿਹੜਾ ਦੰਦਮੀ ਟਕਸਾਲ ਦੇ ਬਜ਼ਾਰ ਇਸ ਉਹਨਾਂ ਨਾਲ ਗੱਲ ਕੀਤੀ ਭਾਈ ਹਰਨਾਮ ਸਿੰਘ ਤੋਂ ਬਾਨਾ ਗੱਲ ਕੀਤੀ ਆ ਜਸਵੀਰ ਸਿੰਘ ਰੋਡੇ ਨਾਲ ਗੱਲ ਕੀਤੀ ਗੁਰਦੀਪ ਸਿੰਘ ਬਠੇਂਡਾ ਨਾਲ ਗੱਲ ਕੀਤੀ ਗੁਰਸੇਵ ਸਿੰਘ ਜਵਾਰਕੇ ਨਾਲ ਗੱਲ ਕੀਤੀ ਤੇ ਹੋਰ ਮੈਂ ਦੋ ਚਾਰਾਂ ਨਾਲ ਸਭ ਮੈਂ ਤਾਂ ਹਰੇਕ ਨਾਲ ਗੱਲ ਕਰ ਲਈ ਜੀ ਪੁੱਛੋ ਉਹਨਾਂ ਨੂੰ ਫੋਨ ਲਾ ਕੇ ਤੁਸੀਂ ਉਹ ਗੁਰਦੇਵ ਸਿੰਘ ਮਟੇਂਡਾ ਦਾ ਫੋਨ ਲਾ ਕੇ ਪੁੱਛੋ ਜਸਬੀਰ ਸਿੰਘ ਰੋਡੇ ਨੂੰ ਪੁੱਛੋ ਮੋਹਕਮ ਸਿੰਘ ਨੂੰ ਪੁੱਛੋ ਨਾਮ ਚਿੰਨ ਤੋਂ ਮਾਨੂੰ ਪੁੱਛੋ ਹਨਾ ਮੈਂ ਤਾਂ ਹਰੇਕ ਦੇਬ ਮਿੰਤਾ ਕਰ ਲਿਆ ਜੀ ਕਿ ਸਾਡਾ ਮਸਲਾ ਬਹਿ ਕੇ ਕਰਾਓ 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 ਤੇ ਕੋਈ ਬੰਦਾ ਹੀ ਨਹੀਂ ਹੈ ਜੀ ਇਹ ਇਹ ਤਾਂ ਹੁਣ ਸ਼ਹੀਦ ਪਰਿਵਾਰ ਦਾ ਮਸਲਾ ਉਹ ਵੀ ਨਹੀਂ ਸੁਲਝਾ ਸਕਦੇ ਕਿਸੇ ਹੋਰ ਧਰਮ ਦਾ ਕਿਸੇ ਹੋਰ ਧਰਮ ਦਾ ਮਸਲਾ ਕੀ ਸੁਲਝਾਣਗੇ ਜੀ ਹਨਾ ਮੈਂ ਤਾਂ ਹਰੇਕ ਨੂੰ ਬੇਨਤੀ ਕਰ ਲਈ ਆ ਜੀ ਜਿਹੜੇ ਮੇਰੇ ਇਨ ਟੱਚ ਸੀ ਨਾ ਮੈਂ ਹਰੇਕ ਨੂੰ ਬੇਨਤੀ ਕਰ ਲਈਆ ਜਿਹੜੇ ਸਰਬਜੀਤ ਦੇ ਹਾਂ ਕਿ ਅਸ਼ੀਤ ਭਾਈ ਸਤਵੰਦ ਸਿੰਘ ਦੇ ਪਰਿਵਾਰ ਨੂੰ ਵੀ ਬੇਨਤੀ ਕਰਨੀ ਸੁਖਵਿੰਦਰ ਸਿੰਘ ਅਗਵਾਨ ਨੂੰ ਵੀ ਕਰਨੀ ਹਣਾ ਮਗਰ ਅਗਵਾਨ ਨੂੰ ਇਹੋ ਇਹ ਹੈ ਕਿ ਸ਼ਾਇਦ ਮੈਨੂੰ ਕੋਈ ਟਿਕਟ ਦੇ ਦੂਗਾ ਮੈਨੂੰ ਗਿੱਦੜ ਬਾਏ ਤੋਂ ਦੇ ਦੂਗਾ ਮੈਨੂੰ ਡੇਰਾ ਬਾਬਾ ਨਾਨਕ ਤੋਂ ਟਿਕਟ ਦੇ ਦੂਗਾ ਇਹ ਤਾਂ ਹੈ ਮਗਰ ਮਗਰ ਫਿਰ ਹੀ ਜਾਂਦੇ ਸੁਖਵਿੰਦਰ ਸਿੰਘ ਅਗਵਾਨ ਨੂੰ ਵੀ ਪਤਾ ਹੈ ਸਾਰਾ ਤੇ ਬਈ ਕੀ ਮਸਲਾ ਅਨਾ ਸਾਡੇ ਜੋ ਅਸੀਂ ਗੱਲ ਕਰਦੇ ਆ ਸਾਡੇ ਵੇ ਸਾਡੇ ਹਲਦਾ ਹੋ ਜਾਂਦਾ ਉਧਰ ਜਾਂਦਾ ਉਧਰ ਹੋ ਜਾਂਦਾ ਫੇ ਮੈਨੂੰ ਕਿਸੇ ਅੰਦਰਲੀ ਗੱਲ ਦਸੀ ਸੁਖਵਿੰਦਰ ਸਿੰਘ ਗਵਾਨ ਨੂੰ ਇਹ ਹੈ ਕਿ ਸ਼ਾਇਦ ਮੈਂ ਕੋਈ ਬਾਏ ਇਲੈਕਸ਼ਨ ਲੜਦਾ ਕਿ ਗਿੱਦੜ ਬਾਏ ਤੋਂ ਇਹਦੇ ਵੱਲੋਂ ਇਲੈਕਸ਼ਨ ਲੜ ਲੂੰਗਾ ਜਾਂ ਦੇਰਾ ਬਾਬਾ ਨਾਨਕ ਨੂੰ ਲੜ ਲੂੰਗਾ ਉਹ ਹੈ ਜੀ ਆਪਣੇ ਆਪਣੇ ਸਾ ਆਪਣੇ ਆਪਣੀ ਆਪਣੀ ਲਾਲਚ ਜਨ ਤੁਰੇ ਹੋਏ ਆ ਬਿਲਕੁਲ ਤੇ ਇਹ ਇਹ ਸਭ ਦੇ ਵਿਚਾਰ ਚਰਚਾ ਤੁਹਾਡੀ ਭੈਣ ਅਮਰਤਕੌਰ ਖਾਲਸਾ ਹੁਣੇ ਵਾਰੀ ਕਰਨੀ ਬਣਦੀ ਹੈ ਕਿ ਪਿਛਲੇ ਸਮੇਂ ਦਰਮਿਆਨ ਥੋੜੇ ਜਿਹੇ ਸਮੇਂ ਦੇ ਵਿੱਚ ਅਮਰਤਕੌਰ ਖਾਲਸਾ ਹੁਣਾਂ ਦਾ ਜਿਹੜਾ ਧਾਰਮਿਕ ਸਮਾਗਮਾਂ ਦੇ ਵਿੱਚ ਆਉਣਾ ਧਾਰਮਿਕ ਸਮਾਗਮਾਂ ਦੇ ਵਿੱਚ ਵਿਚਰਨਾ ਇਹ ਤੋਂ ਬਹੁਤ ਸਾਰੀਆਂ ਕਿੱਸਰਾਂ ਲੱਗ ਰਹੀਆਂ ਨੇ ਕਿ ਹੋ ਸਕਦਾ ਹੈ ਪੀਪੀ ਅਮਰਤਖਰ ਮਲੂਆ ਜਿਹੜੇ ਨੇ ਉਹ ਚੌਣ ਮੈਦਾਨ ਦੇ ਵਿੱਚ ਐਸਜੀਪੀਸੀ ਚੌਣ ਮੈਦਾਨ ਦੇ ਵਿੱਚ ਉਤਰਨ ਇਸ ਤਰ੍ਹਾਂ ਦੀ ਚਰਚਾ ਕੋਈ ਹੈ ਤੁਹਾਡੇ ਵਿੱਚ ਕਰ ਚੱਲ ਰਹੀ ਨਹੀਂ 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 ਮੈਂ ਪਤਾ ਦੇਖੋ ਮੈਂ ਹਨਾ ਭੈਣ ਜੀ ਨੂੰ ਦੇਖੋ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਹਨਾ ਭੈਣ ਜੀ ਹਨਾ ਹੁਣ ਆਇਆ ਮੈਂ ਕਿਹਾ ਮੈਂ ਭੈਣ ਜੀ ਨੂੰ ਕਿਹਾ ਮੈਂ ਕਿਹਾ ਦੇਖੋ ਜੇ ਤੁਹਾਨੂੰ ਫਿਕਰ ਹੈ ਨਾ ਲੈਗਸੀ ਦੀ ਨਾ ਕਿ ਕੋਈ ਬੰਦਾ ਸਹੀ ਤਰ੍ਹਾਂ ਲੈਗੇਸੀ ਨੂੰ ਰਿਪਰੈਜ਼ੈਂਟ ਨਹੀਂ ਕਰ ਸਕਦਾ ਕਿਉਂਕਿ ਸਰਬਜੀਤ ਨਹੀਂ ਕਰ ਸਕਦਾ ਇਸ ਵਿੱਚ ਕੋਈ ਨੋ ਡਾਊਟ ਨੋ ਡਾਊਟ ਜਿਹੜਾ ਬੰਦਾ ਹੋਸ਼ ਈ ਨਹੀਂ ਰਹਿੰਦਾ ਉਹ ਲੈਗੇਸੀ ਨੂੰ ਕੀ ਸਮਝੂਗਾ ਹਣਾ ਹੁਣ ਜਿਹੜਾ ਆਪਣੇ ਪਿਤਾ ਦੀ ਵਰਸੀ ਤੇ ਟਾਈਮ 'ਚ ਨਹੀਂ ਪਹੁੰਚ ਸਕਦਾ ਹਣਾ ਹੁਣ ਮਾਨ ਸਰ ਸਹੀ ਕਹਿੰਦੇ ਨੇ ਕਿ ਵਰਸੀ ਤੇ ਵੀ ਨਹੀਂ ਆਂਦਾ ਸੀ ਇਹਨੂੰ ਪੁੱਛੋ ਇਹ ਸਭ ਤੋਂ ਲੇਟ ਪਹੁੰਚਦਾ ਸੀ ਇਹਨੂੰ ਪੁੱਛੋ ਕਿ ਜਦ ਡੈਡੀ ਦੀ 31 ਅਕਤੂਬਰ ਨੂੰ ਵਰਸੀ ਹੁੰਦੀ ਸੀ ਤੂੰ ਕਿਹੜੀ ਜ਼ਿੰਮੇਵਾਰੀ ਲਈਆਂ ਸੀ ਕਦੀ ਵੀ ਨੇ ਕੋਈ ਜ਼ਿੰਮੇਵਾਰੀ ਨਹੀਂ ਲਈ ਨੇ ਕਦੀ ਕਿਹਾ ਵੀ ਨਹੀਂ ਕਿ ਆਲੋਜੀ ਮੈਡ ਰਿਵਰ ਨੂੰ 5000 ਮਿਲਣ ਨੂੰ 10000 ਸਾਰੀ ਉਮਰ ਚਾਚਾ ਜੀ ਕਰਦੇ ਆਏ ਨੇ ਠੀਕ ਹੈ 1-2 ਸਾਲ ਤੋਂ ਮੈਂ 17 ਤੋਂ ਮੈਂ ਕੋਸ਼ਿਸ਼ ਹੁੰਦੀ ਮੈਂ ਹਰ ਇੱਕ ਸਾਲ ਜਾਂਦਾ ਕਰੋਨਾ 'ਚ ਨਹੀਂ ਗਿਆ ਮੈਂ ਚਾਚਾ ਜੀ ਸਾਰੀ ਉਮਰ ਕਰਦੇ ਆਏ ਨੇ ਤੋ ਵੱਡਾ ਹੀ ਬਣਦਾ ਸੀ ਤੈਨੂੰ ਚਾਹੀਦਾ ਸੀ ਕਿ ਡੈਡੀ ਦੀ ਵਰਸੀ ਮਨਾਉਂਦਾ ਉੱਥੇ ਸਾਰੀ ਕਰਦਾ ਹਨਾ ਜਿਹੜਾ ਬੰਦਾ ਆਪਣੀ ਡੈਡੀ ਦੀ ਵਰਸੀ ਤੇ ਨਹੀਂ ਕਰ ਸਕਦਾ ਉਹ ਲੈਗਸੀ ਨਹੀਂ ਸਾਂਭ ਸਕਦਾ ਤੇ ਭੈਣ ਜੀ ਕਹਿੰਦੇ ਯਾਰ ਇਹ ਤਾਂ ਬਈ ਹੋਣਾ ਲੈਗਸੀ ਤਾਂ ਐਵੇਂ ਆ ਬਈ ਸਾਡੇ ਦਾ ਬਹੁਤ ਗਲਤ ਜਾਊਗਾ ਪਰਿਵਾਰ ਦੀ ਲੈਗਸੀ ਇਹ ਆ ਯਾਰ ਤੇ ਮੈਂ ਕਹਾ ਜਾਂ ਫਿਰ ਜੋ ਲੈਗਸੀ ਬਾਰੇ ਭੁੱਲ ਜਾਓ ਜੋ ਲੈਗਸੀ ਨੂੰ ਸਹੀ ਕਰਨਾ ਤੇ ਤੁਸੀਂ ਮੂਰੇ ਆਓ ਹਣਾ ਤੇ ਇਸ ਲਈ ਹੁਣ ਅਸੀਂ ਪਰਿਵਾਰ ਦੀ ਲੈਗ ਸੀ ਨੂੰ ਸਹੀ ਤਰੀਕੇ ਨਾਲ ਲੈ ਕੇ ਜਾਈਏ ਜਿਵੇਂ ਸਾਡੇ ਮਾਤਾ ਜੀ ਬਿਨਾਂ ਡਰੇ ਬਿਨਾਂ ਝੁਕੇ ਬਿਨਾਂ ਕਿਸੇ ਤੋਂ ਦਬਾਬ ਹਣਾ ਮੰਨੇ ਲੜਦੇ ਸੀਗੇ ਹੁਣ ਅਸਰਬਜੀਤ ਦੇਖ ਲੋ ਇਹ ਹਣਾ ਇੱਕ ਕਿਰਦਾਰ ਹੁੰਦੇ ਹਣਾ ਸਾਡੀ ਮਾਤਾ ਜੀ ਨੇ ਜੁਰਤ ਹੁੰਦੀ ਬਈ ਹਰੇਕ ਬੰਦੇ ਦਾ ਕਿਰਦਾਰ ਹੁੰਦਾ ਜੁਰਤ ਹੁੰਦੀ ਹੈ ਸਾਡੇ ਮਾਤਾ ਜੀ ਨੇ ਇੱਥੇ ਤਾਂ ਕਹਿਤਾ ਸੀਗਾ ਕਹ ਰਹੀ ਜੀਵ ਗਾਂਧੀ ਨੂੰ ਫਾਂਸੀ ਲਾਈ ਜਾਵੇ ਕਿਉਂਕਿ ਰਜੀਵ ਗਾਂਧੀ ਪੰਜਾਬ ਵਿੱਚ ਸਿੱਖ ਕਤਲੇਆਮ ਕ੍ਰਾਂਤ ਜਿੰਮੇਵਾਰ ਹੈ ਤੇ ਇਹਨਾਂ ਨੂੰ ਕੋਈ ਟਾਈਮ ਹੀ ਨਹੀਂ ਦਿੰਦੇ ਸਪੀਕਰ ਕਹਿੰਦੇ ਜੀ ਨਹੀਂ ਜੀ ਇਹ ਹੈ ਨਹੀਂ ਜੀ ਐ ਨਹੀਂ ਜਾਓ ਜਾਓ ਭੱਜੋ ਉਹ ਭਜਾ ਦੇ ਉਹਨਾਂ ਨੂੰ ਪਤਾ ਹੈ ਕਿ ਇਹ ਕੀ ਕਰ ਲੂਗਾ ਜੋ ਉਹਨਾਂ ਨੇ ਸਪੀਕਰ ਨੂੰ ਮਨਾ ਕੀਤਾ ਸੀ ਇਹਨਾਂ ਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਬਾਅਦ ਆ ਕੇ ਦੱਸਿਆ ਕਿਉਂਕਿ ਇਹ ਤਾਂ ਆ ਪਟ્રોલੀਆ ਮਿਨਿਸਟਰੀ ਘੇੜੇ ਮਾਰਦੇ ਨੇ ਮੈਨੂੰ ਪਤਾ ਲੱਗਿਆ ਪਟ્રોલੀਆ ਮਿਨਿਸਟਰੀ ਘੇੜੇ ਮਾਰ ਰਹੇ ਨੇ ਕਿ ਸਾਨੂੰ ਪੰਪ ਮਿਲ ਜੇ ਇਹ ਮਿਲ ਜੇ ਫਿਰ ਦੇਖ ਲੈਂਦੇ ਨੇ ਕੀ ਕਰਦਾਰ ਹੈ ਉੱਤੇ ਆਪਾਂ ਦੋ ਘੰਟੇ ਵੇਟ ਕੀਤੀ ਸਪੀਕਰ ਦੇ ਨਹੀਂ ਪੁੱਛਿਆ ਅਮੇਤ ਚਾਹ ਦੇ ਦਰ ਤੇ 4 ਘੰਟੇ ਬਹਿ ਕੇ ਉਹਨੇ ਨਹੀਂ ਮੁੜ ਕੇ ਪੁੱਛਿਆ ਇਹ ਸਾਡੇ ਲੀਡਰ ਮੇ ਕਰਦਾਰ ਨੇ ਕਿ ਅਸੀਂ ਅਸੀਂ ਭਾਜਪਾ ਲੀਡਰਾਂ ਜਾ ਕੇ ਇਹ ਇਹ ਸਿਕਮ ਦੇ ਲੀਡਰਾਂ ਦਾ ਇਹ ਇਹ ਹੁੰਦਾ ਸਿਕਮ ਦਾ ਲੀਡਰ ਤਾਂ ਉਹ ਹੁੰਦਾ ਕਿ ਜਿਹਨੂੰ ਪਤਾ ਲੱਗੇ ਹਾਂ ਜਾ ਰਿਹਾ ਹੁਣ ਸਾਡੀ ਮਾਤਾ ਜੀ ਨੂੰ ਉਹ ਟਾਈਮ ਹੈ ਨਾ ਉਹ ਕਹਿੰਦੇ ਜੀ ਇਸ ਹੁਣ ਸਰਬ ਵੀ ਕਹਿੰਦੇ ਸਾਇੰਸ ਤੇ ਮੁੱਦਾ ਅਮਰਤਪਾਲ ਦਾ ਤੂੰ ਨਹੀਂ ਬੋਲ ਸਕਦਾ ਐਸੋ ਸਾਇੰਸਕੀ ਤਾਂ ਨਹੀਂ ਹੋ ਸਕਦਾ ਮੁੱਦਾ ਕਿ ਜਿਹਨੂੰ ਜਿਹਨਾਂ ਨੇ ਮਾਤਾ ਜੀ ਨੇ ਕਿਹਾ ਜੀ ਰਜੀਵ ਗਾਂਦ ਨੂੰ ਫਾਂਸੀ ਲਾਈ ਜਾਵੇ ਕਿਉਂਕਿ ਮਾਤਾ ਜੀ ਦਾ ਕਰਤਾਰ ਚੀਗਾ ਉਹਨੂੰ ਪਤਾ ਸੀ ਜੇ ਉਹਨੂੰ ਇਹ ਬੀਬੀ ਨੂੰ ਟਾਈਮ ਦਿੱਤਾ ਇਹ ਇੱਥੇ ਖਲਾਰਾ ਪਾ ਦੇਣਾ ਸਭ ਦਾ ਸਾਰੇ ਉੱਤੇ ਨੂੰ ਪਤਾ ਸੀਗਾ ਕਿ ਕੀ ਕਿਰਦਾਰ ਇਹਨਾਂ ਨੂੰ ਪਤਾ ਹੈ ਕਿ ਯਾਰ ਇਹ ਸਾਡੇ ਪੈਟਰੋਲੀ ਮਿਨਿਸਟਰ ਦਾ ਘੇੜੇ ਮਾਰਦਾ ਫਿਰਦਾ ਨਹੀਂ ਵੀ ਦਵਾਂਗੇ ਕੀ ਕਰ ਲਊਗਾ ਮੈਂ ਤਾਂ ਸਰਮਜੀਤ ਸਿੰਘ ਨੂੰ ਮੰਨਾ ਕੀਤਾ ਜਿਸ ਨੇ ਨਾ ਆ ਕੇ ਪ੍ਰੈਸ ਕਾਨਫਰੰেন্স ਕਿਉਂ ਨਹੀਂ ਕੀਤੀ ਇਹਨਾਂ ਨੇ ਇੱਕ ਵੀ ਕਿਸਾਨਾਂ ਦੀ ਗੱਲ ਕੀਤੀ ਹੈ ਇਹਨਾਂ ਨੇ ਇੱਕ ਵੀ ਕੋਈ ਬਿਆਨ ਕਿਸਾਨਾਂ ਦਾ ਹੱਕ ਚ ਦਿੱਤਾ ਮੈਂ ਤਾਂ ਸੁਣਿਆ ਨਹੀਂ ਜੀ ਇਹਨਾਂ ਨੇ ਕਿਸਾਨਾਂ ਦੇ ਹੱਕ 'ਚ ਕੋਈ ਬਿਆਨ ਦਿੱਤਾ ਹੋਵੇ ਕਿਸਾਨਾਂ ਨਾਲ ਮੋਢੇ ਦਾ ਮੋਢਾ ਲਾ ਕੇ ਖੜੇ ਕਿਉਂਕਿ ਇਨਡਾਇਰੈਕਟਲੀ ਜੀ ਤੁਹਾਨੂੰ ਪਤਾ ਹੀ ਹੈ ਬਸ ਨਾ ਇਹ ਆਪਣਾ ਨੋਟ ਕਰਨ ਲਾਪ ਕੇ ਸਾਡਾ ਲੋਟ ਲੱਜੇ ਸਾਨੂੰ ਪੰਪ ਮਿਲ ਜੇ ਸਾਨੂੰ ਗੈਸ ਏਜੰਸੀ ਮਿਲ ਜੇ ਹੁਣ 99 ਵਿੱਚ ਐਮਪੀ ਬਣੇ ਸੀ ਉਸ ਟਾਈਮ 89 'ਚ ਰੂਲ ਸੀਗਾ ਕਿ ਜੇ ਪੰਪ ਵੀ ਤੁਹਾਨੂੰ ਅਲੋਟ ਹੋ ਜਾਂਦਾ ਸੀ ਜਾਂ ਤਾਂ ਗੈਸ ਏਜੰਸੀ ਵੀ ਅਲੋਟ ਹੋ ਜਾਂਦੀ ਸੀ ਜਿਹੜੇ ਸਾਡੇ 11 ਐਮਪੀ ਸੀ ਕਿਸੇ ਨੇ ਵੀ ਪੰਪ ਲਿਆ ਕਿਸੇ ਨੇ ਜੈਂਸੀ ਲਈ ਕਿਸੇ ਨੇ ਨਹੀਂ ਲਿਆ ਉਹ ਕਰਦਾਰ ਵਾਲੇ ਲੀਡਰ ਸੀ ਤੇ ਸਾਡੇ ਕੀ ਹੈ ਆਈ ਸਾਨੂੰ ਪੰਪ ਮਿਲ ਜੇ ਸਾਨੂੰ ਗੈਸ ਜੈਂਸੀ ਮਿਲ ਜੇ ਆ ਮਿਲ ਜੇ ਪਹਿਲੇ ਉਹੀ ਤਾਂ ਗੱਲ ਹੈ ਇਹਨਾਂ ਦਾ ਆਪਣਾ ਢਿੱਡ ਨਹੀਂ ਭਰਦਾ ਕੌਮ ਨੂੰ ਕੀ ਅਦਾਇ ਦੇਣਗੇ ਹੂੰ ਇਹ ਇਹ ਸਭ ਦੇ ਵਿਚਕਾਰ ਚਰਚਾ ਇੱਕ ਫੋਰਸ ਛੜੀ ਸਰਬਜੀਤ ਸਿੰਘ ਹੋਣਾ ਨੇ ਐਲਾਨ ਕੀਤਾ ਕਿ ਮੇਰੇ ਪਤਨੀ ਜਿਹੜੇ ਨੇ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਚੋਂ ਚੋਣਾਂ ਲੜਦ ਕੇ ਚੋਣ ਮੈਦਾਨ ਚ ਉਤਰਨ ਕਿਸ ਨਹੀਂ ਅਸੀਂ ਇੱਕ ਨਵੀਂ ਪਾਰਟੀ ਜਿਹੜੀ ਆ ਉਹ ਬਣਾਵਾਂਗੇ ਕੀ ਲੱਗਦਾ ਸਰਬਜੀਤ ਸਿੰਘ ਹੋਣਾ ਦੇ ਪਤਨੀ ਚੋਣ ਮੈਦਾਨ ਚ ਉਤਰਦੇ ਨੇ ਤਾਂ ਇਹ ਸਹੀ ਰਹੇਗਾ ਕਾਮ ਦੇ ਲਈ ਬੜ ਮੈਂ ਤਾਂ ਆ ਲੱਗਦਾ ਜੀ ਇਹ ਤਾਂ ਬਹੁਤ ਕਾਲੇ ਨੇ ਇਹਨਾਂ ਨੂੰ ਲੱਗਦਾ ਹੈ ਪਹਿਲਾਂ ਤਾਂ ਸਪੀਕਰ ਨੂੰ ਚਾਹੀਦਾ ਕਿ ਦਾਤ ਉਹਨਾਂ ਡੇਟ ਲਓ ਪਹਿਲਾਂ ਇਹਨਾਂ ਨੂੰ ਸੌਂ ਚਕਾ ਦਿਓ ਜੀ ਐਮਐਲਏ ਦੀ ਇਹਨਾਂ ਨੂੰ ਪਹਿਲੇ ਸੌਂ ਚਕਾ ਦਿਓ ਇੰਨੀ ਕਾਲੀ ਉਹ ਮੈਂ ਕਿਤੇ ਪੜ ਰਿਹਾ ਸੀ ਉੱਥੇ ਵੀ ਲਿਖ ਰਿਹਾ ਸੀ ਕਿ ਬਈ ਬੇ ਫਜ਼ੂਲ ਬਿਆਨਬਾਜ਼ੀ ਕਰ ਅਜੇ ਸਮਾਂ ਆਇਆ ਸਮਾਂ ਆਊਗਾ ਤਾਂ ਲੜਦੇ ਹੋ ਕਿਹੜਾ ਕੋਈ ਕੋਈ ਮਨਾ ਕਰਦਾ ਠਹਿਰ ਤਾਂ ਰੱਖੋ ਨਾ ਅਜੇ ਤੋਂ ਨਮ ਕਈ ਮ ਬੰਦੇ ਕੋਈ ਬਿਆਨਬਾਜ਼ੀ ਇੱਕ ਵੀ ਬਿਆਨ ਨਾ ਕੋਈ ਚੱਜ ਦਾ ਬਿਆਨ ਹੋਵੇ ਬਸ ਇਹੀ ਹੈ ਜੀ ਮੇਰੀ ਘਰ ਵਾਲੀ ਇਹ ਲੜ ਰਹੀਗੀ ਪਹਿਲਾਂ ਇਹਨਾਂ ਨੇ ਸੁਖਿੰਦਰ ਸਿੰਘ ਅਗਵਾਨ ਦਾ ਗਿੱਦੜ ਪਾਇਆ ਤੇ ਅਨਾਉਂਸ ਕਰਤਾ ਇਹ ਆਪਣੀ ਇਹਨਾਂ ਨੂੰ ਆਪਣੀ ਲਾਈਨਾਂ ਲੱਗੀਆਂ ਹੋਈਆਂ ਜੀ ਐਵੇਂ ਕਰੀਏ ਐਵੇਂ ਕਰੀਏ ਕੋਈ ਨਹੀਂ ਜਦੋਂ ਆਊਗਾ ਸਮਾਂ ਤਾਂ ਲੜ ਵੀ ਲਿਓ ਇੰਨੀ ਕਾਲ ਕਾਦੀ ਹੈ ਬਈ ਤੁਸੀਂ ਕਰਨ ਦੀ ਆਪਣੇ ਪਰਿਵਾਰਵਾਦੀ ਵਿਧਾਨ ਦੀ ਫਿਰ ਆਪਾਂ ਫਿਰ ਆਪਾਂ ਬਾਦਲ ਨੂੰ ਕਿਉਂ ਮਾਰਾ ਕਹਿੰਨੇ ਆ ਫਿਰ ਬਾਦਲ ਵੀ ਤਾਂ ਪਰਿਵਾਰਵਾਦੀ ਵਧਾਰਿਆ ਸੀਗਾ ਕਿ ਮੈਂ ਵੀ ਐਮਪੀ ਮੇਰੇ ਘਰ ਵਾਲੇ ਵੀ ਐਮਪੀ ਮੇਰਾ ਸਹੁਰਾ ਵੀ ਐਮਪੀ ਇਹ ਵੀ ਐਮਪੀ ਹਨਾ ਤੇ ਇਹ ਤਾਂ ਪਰਿਵਾਰ ਬਾਦ ਵਧਾਣ ਵਾਲੀ ਗੱਲ ਹੋ ਗਈ ਤੇ ਜਿਹੜੇ ਐਸਜੀਪੀਸੀ ਲਾਇਕ ਨੇ ਜਿਹੜਾ ਵਾਕਈ ਹੈ ਨਾ ਹੁਣ ਯਾਰ ਮੈਂ ਤਾਂ ਘਰੇ ਰਿਆ ਮੈਨੂੰ ਘਰੇ ਕੀ ਕੀ ਪੀਸਦੇ ਹੁੰਦੇ ਸਾਡੀ ਭਾਬੀ ਨੂੰ ਨਹੀਂ ਪਤਾ ਕੀ ਪੀਸਦਾ ਹੁੰਦਾ ਸੀਗਾ ਹੁਣ ਮੇਰਾ ਜੀ ਮੂੰਹ ਨਾ ਖਲਾਓ ਗ੍ਰਾਈਂਡਰ ਤੇ ਕੀ ਪੀਸਦੇ ਹੁੰਦੇ ਸੀ ਇਹ ਤਾਂ ਇਹ ਹੁਣ ਜਿਹੜੇ ਜਿਹੜੇ ਆਪ ਦੂਜੇ ਦਾ ਹੱਕ ਮਾਰਦੇ ਨੇ ਭਾਬੀ ਵੀ ਦੇ ਵਿੱਚ ਹੀ ਆ ਉਹ ਸਾਡਾ ਹੱਕ ਮਾਰ ਰਹਿੰਦੇ ਗੋਲਕ ਗੋਲਕ ਚੋਰੀ ਗੋਲਕ ਦਾ ਹੱਕ ਨਹੀਂ ਮਾਰਨਗੇ ਉਹ ਤਾਂ ਕੋਈ ਸਾਫ਼ ਇਮਾਨਦਾਰ ਬੰਦਾ ਹੋਵੇ ਉਹ ਆਣਾ ਚਾਹੀਦਾ ਇਹ ਤਾਂ ਸਾਡਾ ਹੱਕ ਮਾਰ ਰਹੇ ਨੇ ਤਾਂ ਗੋਲ ਕਾਂਜੂ ਹੱਕ ਮਾਰਨਗੇ ਮੈਂ ਤਾਂ ਪਹਿਲੇ ਹੀ ਦੱਸ ਰਿਹਾ ਬਾਕੀ ਮੇਰਾ ਤਾਂ ਕੰਮ ਹੈ ਚੌਂਕੀਦਾਰ ਮੋਹਕਾ ਦੇਣਾ ਜਿਹਨੇ ਮੰਨਣੀ ਮੰਨੋ ਨਹੀਂ ਮੰਨਣਾ ਆ ਮੰਨੋ ਨਾ ਮੈਂ ਤਾਂ ਚੌਂਕੀਦਾਰਾਂ ਜੀ ਕਾਮਦਾਰ ਇਸ ਇਹ ਸਾਰੇ ਮਸਲੇ ਦੇ ਵਿੱਚ ਕਾਰਜਿਕ ਹੁਣ ਇਸ ਤੋਂ ਬਾਅਦ ਇਸ ਇੰਟਰਵਿਊ ਤੋਂ ਬਾਅਦ ਕੋਈ ਇਹ ਕਹਿੰਦਾ ਕਿ ਅਸੀਂ ਮਿਲ ਬੈਠ ਕੇ ਇਸ ਮਸਲੇ ਨੂੰ ਹੱਲ ਕਰਾਉਂਦੇ ਆ ਕਿ ਜਸਵਿੰਦਰ ਸਿੰਘ ਬੀਪੀ ਅਮਰਿਤਕਾਰ ਤੇ ਸਰਬਜੀਤ ਸਿੰਘ ਖਾਲਸਾ ਨਾਲ ਬਹਿਣ ਦੀ ਗੱਲ ਹੁੰਦੀ ਹੈ ਕਿਤੇ ਘਰ ਦੇ ਵਿੱਚ ਬੈਠ ਕੇ ਇਸ ਗੱਲ ਤੇ ਉਸ ਨੂੰ ਮੁਕਾਉਣ ਦੀ ਕੋਸ਼ਿਸ਼ ਲਈ ਕਿ ਹਾਂ ਅਸੀਂ ਤਾਂ ਕਹਿੰਦੇ ਮੁਕਾਓ ਯਾਰ ਜੋ ਤੁਹਾਡਾ ਹੱਕ ਹੈ ਤੁਸੀਂ ਆਪਣਾ ਲਓ ਜੋ ਸਾਡਾ ਸਾਡਾ ਸਾਨੂੰ ਦਵੋ ਹਨਾ ਭਾਈ ਤੁਸੀਂ ਕਾਦੇ ਖਾਲਸੇ ਹੋ ਪਿੱਛੇ ਖਾਲਸਾ ਲਾਇਆ ਦਾੜੀ ਅਸੀਂ ਰੰਗਦੇ ਆਂ ਅੱਖਾਂ ਸਾਡੀਆਂ ਨਹੀਂ ਖੁੱਲਦੀਆਂ ਝੂਲਦੇ ਅਸੀਂ ਹੁਣ ਨਿਆ ਹੱਕ ਤੁਸੀਂ ਦੂਜੇ ਦਾ ਮਾਰਦੇ ਹੋ ਕਾਦੇ ਖਾਲਸੇ ਹੋ ਹਨਾ ਇਹਨੇ ਤਾਂ ਡੋਪ ਟੈਸਟ ਕਰਾਇਆ ਜਾਵੇ ਪਰ ਡੋਪ ਟੈਸਟ ਕਰਾਇਆ ਜਾਵੇ ਪਤਾ ਲੱਗ ਜਾਊਗਾ ਵੀ ਕੀ ਜਾਂਦਾ ਸਰੀਰ 'ਚ ਤੇ ਅਸੀਂ ਤਾਂ ਬੈਨ ਨੂੰ ਤਿਆਰ ਆ ਜੋ ਬੈਠਣਗੇ ਅਸੀਂ ਬੈਨ ਨੂੰ ਤਿਆਰ ਆ ਅੱਜ ਕੋਈ ਚੱਕਰ ਨਹੀਂ ਹੈ ਸਰਬਜੀਤ ਸਿੰਘ ਨਸ਼ੇ ਦਾ ਸੇਵਨ ਕਰਦੇ ਨੇ ਜਿਮੈਂ ਤਾਂ ਮੈਂ ਨਹੀਂ ਦੱਸਾਂ ਦੋਪ ਟੈਸਟ ਕਰਾ ਲਓ ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਤੁਸੀਂ ਡੋਪ ਟੈਸਟ ਕਰਵਾਓ ਤਾਂ ਖਾਲਸ ਸਿੰਘ ਨੂੰ ਡੋਪ ਟੈਸਟ ਕਰ ਲਓ ਡੋਪ ਟੈਸਟ ਕਰੋ ਬਲੱਡ ਸੈਂਪਲ ਲਵੋ ਪਤਾ ਲੱਗ ਜਾਊਗਾ ਹਾਂ ਇਹ ਜਿਹੇ ਸਤਲੰਦੇ ਦਾਾਮ ਤੁਹਾਡੇ ਵੱਲੋਂ ਲੱਗਦੇ ਨੇ ਬਿਸ਼ੱਕ ਤੁਸੀਂ ਕਿਨੂੰ ਡਾਪ ਟੈਸਟ ਕਰਾਇਆ ਜਾਵੇ ਜਾਂ ਇਸ ਤੋਂ ਪਹਿਲਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਛਿੜੀਆਂ ਕਿ ਸਰਬਜੀਤ ਸਿੰਘ ਖਾਲਸਾ ਹੋਣੀ ਜਿਹੜੇ ਨੇ ਉਹ ਕਾ ਪਰਿਵਾਰ ਦੀ ਕੋਠੀ ਹੈ ਜਿਹੜੀ ਉਸ ਤੇ ਤੁਸੀਂ ਜਿਹੜੇ ਭੈਣ ਦਾ ਜ਼ਿਕਰ ਕਰਦੇ ਹੋ ਅਸੀਂ ਕਈ ਪ੍ਰੋਗਰਾਮਾਂ ਦੇ ਉੱਤੇ ਇਕੱਠੇ ਵੇਖਿਆ ਉਸੇ ਪ੍ਰੋਗਰਾਮ ਦੀ ਸਟੇਜ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਨਜ਼ਰ ਆਉਂਦੇ ਨੇ ਉਸੇ ਪ੍ਰੋਗਰਾਮ ਦੀ ਸਟੇਜ ਦੇ ਉੱਤੇ ਬੀਬੀ ਅਮਰਤਕੌਰ ਮਲਵਾ ਜਿਹੜੀ ਉਹ ਨਜ਼ਰ ਆਉਂਦੇ ਨੇ ਬਿਸ਼ੱਕ ਉਹ ਸੰਤ ਨਲਸਿੰਗ ਪਿੰਡ ਵਾਲਿਆਂ ਦੇ ਭਰਾ ਦਾ ਅਪੋਖ ਸਮਾਗਮ ਵੀ ਉੱਥੇ ਵੀ ਉਹ ਨਜ਼ਰ ਆਏ ਬੋਤ ਸਿੰਘ ਵਾਲਾ ਉਹਨਾਂ ਦੀ ਬਸਤੀ ਉਹ ਵੀ ਉੱਥੇ ਵੀ ਉਹ ਨਜ਼ਰ ਆਏ ਇਹਨਾਂ ਸਟੇਜਾਂ ਦੇ ਉੱਤੇ ਜਦੋਂ ਮਿਲਦੇ ਨੇ ਉੱਥੇ ਭੈਣ ਭਰਾ ਦੀ ਮੁਲਾਕਾਤ ਦੇ ਵਿੱਚ ਕਦੇ ਗੱਲਬਾਤ ਨਹੀਂ ਹੁੰਦੀ ਨਹੀਂ ਉਹ ਦੇਖੋ ਜੀ ਉਹਨਾਂ ਸਰਬਜੀਤ ਨੂੰ ਮਿਲਣਾ ਈਜ਼ੀਲੀ ਐਕਸੈਸਿਬਲ ਨਹੀਂ ਉਹ ਆਲੇ ਦੁਆਲੇ ਉਹ ਅੱਜ ਵਿਚਾਰੇ ਰਿਪੋਰਟਰ ਨੇ ਮਿਲ ਸਕਦੇ ਜਿਹੜੇ ਪੰਥਕਾ ਰਿਪੋਰਟਰ ਉਹ ਨਹੀਂ ਸਰਬਜੀਤ ਨੂੰ ਮਿਲ ਸਕਦੇ ਉਹ ਆਲੇ ਦੁਆਲੇ ਘੇਰੇ ਹੀ ਇਹੋ ਜਿਹੇ ਬੰਦਿਆਂ ਦਾ ਹੈ ਰਾ ਜੀ ਉਹ ਨਹੀਂ ਮਿਲ ਨਹੀਂ ਸਕਦੇ ਤੁਸੀਂ ਹਨਾ ਨਹੀਂ ਉੱਥੇ ਵੀ ਕੋਈ ਗੱਲਬਾਤ ਨਹੀਂ ਹੋਈ ਕੁਝ ਹੋਣਾ ਨਾ ਕੋਈ ਹੈ ਹੀ ਨਹੀਂ ਕਿਉਂਕਿ ਇਹ ਤਾਂ 16 17 2015 16 ਦੀ ਗੱਲ ਹੈ ਜਦੋਂ ਜੱਦਾ ਇਹਨੇ ਭੈਣ ਤੇ ਹੱਥ ਚੱਕਿਆ ਫਿਰ ਅਸੀਂ ਕਿਉਂ ਅਸੀਂ ਕੋ ਹਨਾ ਕਰੀਏ ਹਨਾ ਇਹਨੇ ਤਾਂ ਵੱਡੀ ਭੈਣ ਨੇ ਮਾਸਮਾਨ ਆਉਂਦੀ ਉਸ ਤੇ ਹੱਥ ਚੱਕਿਆ ਸਰਬਜੀਤ ਸਿੰਘ ਖਾਲਸਾ ਹੁਣਾਂ ਨਹੀਂ ਬੀਬੀ ਅੰਮ੍ਰਿਤਕੌਰ ਹੁਣਾਂ ਦੇ ਉੱਤੇ ਹੱਥ ਚੱਕਿਆ ਜੀ ਹੱਥ ਚੱਕਿਆ ਸੀਗਾ ਇਹ ਹੈਗੀ ਐ ਸੋ 2015 16 ਦੀ ਗੱਲ ਹੈ ਜੀ ਹੱਥ ਚੱਕਿਆ ਸੀਗਾ ਤੇ ਤਦ ਭੈਣ ਜੀ ਘਰੇ ਰਹਿੰਦੇ ਸੀਗੇ ਆਪਣੇ ਪੰਜ ਫੇਸ ਤੇ ਇਹਨੇ ਅੱਧੀ ਰਾਤ ਨੂੰ ਪਤਾ ਨਹੀਂ ਇਹਨੇ ਕੀ ਕਿ ਕਿਹੜੀ ਹਾਲਾਤ ਸੀਗਾ ਤੇ ਇਹਨੇ ਭੈਣ ਦੇ ਹੱਥ ਚੱਕਿਆ ਸੀਗਾ ਹੱਥ ਚੱਕ ਕੇ ਘਰੋਂ ਕੱਢਿਆ ਸੀਗਾ ਬੇਸ਼ੱਕ ਤੁਸੀਂ ਇਹ ਦੇ ਬਾਰੇ ਸਾਡੇ ਚਾਚਾ ਜੀ ਭਗਤ ਸਿੰਘ ਦੀ ਵੀ ਇੰਟਰਵਿਊ ਲੈ ਸਕਦੇ ਹੋ ਉਹ ਤੁਹਾਨੂੰ ਦੱਸ ਦੇਣਗੇ ਕਿਉਂਕਿ ਉਸ ਟਾਈਮ ਉੱਥੇ ਮੌਜੂਦ ਸੀ ਫਿਰ ਇਹ ਚਾਚਾ ਜੀ ਘਰੇ ਆਏ ਤੇ ਚਾਚਾ ਜੀ ਨੇ ਕਿਹਾ ਸਰਾ ਵੀ ਤੇ ਦੂ ਗਲਤ ਕਰ ਰਿਹਾ ਕੁੜੀ ਤੇ ਕਿਉਂ ਚੱਕ ਰਿਹਾ ਹੱਥ ਤੇ ਇਹਨੇ ਚਾਚਾ ਜੀ ਦੇ ਹੱਥ ਚੱਕਿਆ ਚਾਚਾ ਜੀ ਤੇ ਵੀ ਹੱਥ ਚੱਕਿਆ ਉਹਨਾਂ ਨੂੰ ਵੀ ਕੁੱਟਿਆ ਆਇਨੇ ਕਿਉਂਕਿ ਹੋਸ਼ ਤਾਂ ਹੁੰਦਾ ਨਹੀਂ ਹੈ ਜੀ ਇਹ ਉਸ ਨੂੰ ਵੀ ਕੁੱਟਿਆ ਆ ਹਾਂ ਜੀ ਬਿਲਕੁਲ ਸੋ ਮੈਂ ਤਾਂ ਆਪ ਬੇਨਤੀ ਕਰਦਾ ਜੀ ਮੈਂ ਮੈਂ ਤਾਂ ਆਪ ਬੇਨਤੀ ਕਰਦਾ ਕੋਈ ਸੂਝਵਾਨ ਸੱਜਣ ਹੋਵੇ ਕੋਈ ਕੌਮ ਦਾ ਕੋਈ ਵੀ ਹੋਵੇ ਅਕਾਲ ਤਖਤ ਸਰਬ ਦੇ ਜਥੇਦਾਰ ਹੋਣ ਯਾਰ ਤੁਸੀਂ ਸਾਡਾ ਮਸਲਾ ਸੁਲਝਾਓ ਹਣਾ ਤੇ ਆਪਣਾ ਮਸਲਾ ਸਲਝਾਓ ਸਾਜੂ ਜੀ ਸ਼ਹੀਦ ਪਰਿਵਾਰਾਂ ਦਾ ਮਸਲਾ ਨਹੀਂ ਸਲਝਾਉਂਗੇ ਤੇ ਵਿਚਾਰੇ ਹੋਰ ਸਿੱਖ ਦਾ ਕਿੱਥੋਂ ਮਸਲਾ ਸਲਝਾ ਲਾਂਗੇ ਫਿਰ ਆਪਾਂ ਕਹਿੰਨੇ ਆ ਕਿ ਯਾਰ ਉਹ ਸਾਡੀ ਸਿੱਖੀ ਛੱਡ ਕੇ ਕ੍ਰਿਸਚਨ ਵੱਲ ਜਾ ਰਹੇ ਨੇ ਜੋ ਐਡਾ ਸ਼ਹੀਦ ਪਰਿਵਾਰਾਂ ਦਾ ਮਸਲਾ ਨਹੀਂ ਸੁਲਝ ਸਕਦਾ ਤੇ ਆਮ ਸਿੱਖ ਦਾ ਮਸਲਾ ਕੌਣ ਸਲਝਾਊਗਾ ਜੀ ਹੂੰ ਬਿਲਕੁਲ ਸੋ ਇਹ ਜ਼ਰੂਰ ਹੈ ਕਿ ਇਸ ਸਾਰੇ ਮਸਲੇ ਦੇ ਵਿਚਕਾਰ ਬਹੁਤ ਸਾਰੀਆਂ ਚਰਚਾਵਾਂ ਸੀ ਜਿਹੜੀਆਂ ਕਲੀਅਰ ਕਰਨੀਆਂ ਬਣਦੀਆਂ ਸੀ ਜਸਵਿੰਦਰ ਸਿੰਘ ਹੁਣਾ ਤੋਂ ਕਿਉਂਕਿ ਇਹਨਾਂ ਦੀ ਇੱਕ ਵੀਡੀਓ ਜਿਹੜੀ ਆਉਂਦੀ ਸੀ ਵੀਡੀਓ ਦੇ ਵਿੱਚ ਬਹੁਤ ਸਾਰੇ ਇਲਜ਼ਾਮ ਸੀ ਹਾਲਾਂਕਿ ਜਦੋਂ ਇਸ ਤੋਂ ਪਹਿਲਾਂ ਢਾਡੀ ਮਾਨ ਸਿੰਘ ਅਕਾਲੀ ਹੁਣਾ ਦੇ ਇੰਟਰਵਿਊ ਕਰਦੇ ਹੋ ਉਸ ਦੇ ਵਿੱਚ ਬਹੁਤ ਸਾਰੇ ਸ਼ਬਦ ਉਹਨਾਂ ਵੱਲੋਂ ਵਰਤੇ ਗਏ ਕਿ ਜਿਹੜੇ ਬੰਦੇ ਦੇ ਵੱਲੋਂ ਕੌਮ ਦੀ ਗੱਲ ਨਹੀਂ ਕੀਤੀ ਗਈ ਜਿਹੜਾ ਬੰਦਾ ਐਮਪੀ ਬਣਦੇ ਆ ਸਾਰੇ ਕਹਿ ਦਿੰਦਾ ਕਿ ਜੇ ਮੇਰੇ ਤੇ ਕੋਈ ਪਰਚਾ ਹੋਣ ਵਾਲੀ ਗੱਲ ਹੁੰਦੀ ਹੈ ਮੈਂ ਉਸ ਤਰ੍ਹਾਂ ਦੀ ਗੱਲ ਨਹੀਂ ਕਰੂੰਗਾ ਕਹਿੰਦੇ ਇਸ ਤੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਅੱਗੇ ਜਾ ਕੇ ਕੌਮ ਦੀ ਗੱਲ ਕਿੰਨੀ ਕੀਤੀ ਜਾਓਗੀ ਉਸ ਇੰਟਰਵਿਊ ਤੋਂ ਬਾਅਦ ਉਸ ਇੰਟਰਵਿਊ ਦੇ ਜ਼ਿਕਰ ਦੇ ਨਾਲ ਜਦੋਂ ਇੱਕ ਵੀਡੀਓ ਜਸਵਿੰਦਰ ਸਿੰਘ ਹੋਣਾ ਕਿ ਆਉਂਦੀ ਹੈ ਤਾਂ ਇੰਟਰਵਿਊ ਕਰਨਾ ਬਣਦਾ ਸੀ ਸੋ ਇਹ ਜ਼ਰੂਰ ਹੈ ਕਿ ਇਸ ਮਸਲੇ ਤੋਂ ਬਾਅਦ ਜਿਹੜੀਆਂ ਪੰਥੀਆਂ ਸਖਸ਼ੀਤਾ ਨੇ ਜਿੰਨਾ ਤੱਕ ਇਹ ਵੀਡੀਓ ਪਹਚਾਈ ਬਣਦੀ ਹੈ ਪਹਚਾਈ ਜਾਵੇ ਤਾਂ ਜੋ ਇਸ ਮਸਲੇ ਨੂੰ ਇਸ ਪਰਿਵਾਰ ਦੇ ਮਸਲੇ ਨੂੰ ਸੁਲਝਾਇਆ ਜਾ ਸਕੇ ਦਸਿੰਦਰ ਜੀ ਬਹੁਤ ਬਹੁਤ ਆਨੰਦ ਨਾਲ ਗੱਲਬਾਤ ਕਰਨ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ